ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਖਾਸ ਅਤੇ ਮਨਪਸੰਦ ਪ੍ਰੋਗਰਾਮ Sanjh Vicharan Di. ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਵਿਸ਼ਾ ਜਾਂ ਇਹੋ ਜਿਹਾ ਕੋਈ ਸ਼ਬਦ ਨਹੀਂ ਜਿਹਦੇ ਬਾਰੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗਵਾਹੀ ਨਾ ਮਿਲਦੀ ਹੋਵੇ। ਜੀ ਹਾਂ, ਬੋਲੀ ਬਾਰੇ ਗੱਲ ਕਰੀਏ, ਸੱਭਿਆਚਾਰ ਬਾਰੇ ਗੱਲ ਕਰੀਏ, ਵਿਰਸੇ ਬਾਰੇ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਹਰ ਸ਼ਬਦ ਨੂੰ ਬਾਖੂਬੀ ਢੰਗ ਨਾਲ ਸਾਡੇ ਰੂਬਰੂ ਕਰ ਦਿੰਦੇ ਨੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਬੋਲੀ ਬਾਰੇ। ਪੰਜਾਬੀ ਬੋਲੀ ਦੀ ਮੌਜੂਦਾ ਸਮੇਂ ਕੀ ਰੂਪਰੇਖਾ ਹੈ, ਕੀ ਸਿਧਾਂਤਕ ਤੌਰ ਤੇ ਪੰਜਾਬੀ ਬੋਲੀ ਆਪਣੇ ਘਰਾਂ ਵਿੱਚ ਪ੍ਰਚਾਰੀ ਜਾ ਰਹੀ ਹੈ ਜਾਂ ਬੋਲੀ ਜਾ ਰਹੀ ਹੈ, ਜਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਗੁਰੂ ਨਾਨਕ ਨਾਮ ਲੇਵਾ Sikh ਬੈਠੇ ਨੇ ਜਾਂ ਪੰਜਾਬੀ ਬੈਠੇ ਨੇ, ਪੰਜਾਬੀ ਬੋਲੀ ਨੂੰ ਕਿੰਨਾ ਕੁ ਸਿੱਝਦਾ, ਕਿੰਨਾ ਕੁ ਪਿਆਰ ਕਰਦੇ ਨੇ। ਇਸੇ ਵਿਸ਼ੇ ਦੇ ਮੁਤਾਬਕ ਅੱਜ ਦੋ ਅਹਿਮ ਸ਼ਖਸੀਅਤਾਂ Sikh ਸਮਾਜ ਨਾਲ ਸੰਬੰਧਿਤ ਤੁਹਾਡੇ ਰੂਬਰੂ ਕਰ ਰਹੇ, ਜਿਨ੍ਹਾਂ ਨੇ ਆਪਣੀ ਲੰਬੀ ਜ਼ਿੰਦਗੀ ਇੱਕ ਉੱਚੇ ਅਹੁਦਿਆਂ ਤੇ ਬੈਠ ਕੇ ਬਤੀਤ ਕੀਤੀ ਹੈ। ਕੇਵਲ ਜ਼ਿੰਦਗੀ ਬਤੀਤ ਨਹੀਂ ਕੀਤੀ, ਸਗੋਂ Sikh ਸਮਾਜ ਦੀ ਝੋਲੀ ਵਿੱਚ, ਪੰਜਾਬੀਆਂ ਦੀ ਝੋਲੀ ਵਿੱਚ ਇੱਕ ਨਹੀਂ ਅਨੇਕਾਂ ਕਿਤਾਬਾਂ, ਆਪਣੀ ਉਮਰ ਤੋਂ ਵੱਧ ਕਿਤਾਬਾਂ ਲਿਖ ਕੇ ਝੋਲੀ ਪਾਈਆਂ ਨੇ ਪੰਜਾਬੀ ਬੋਲੀ ਨਾਲ ਰਿਲੇਟਡ। ਸਭ ਤੋਂ ਪਹਿਲੀ ਸ਼ਖਸੀਅਤ ਸਾਡੇ ਅਤੀ ਸਤਿਕਾਰਯੋਗ ਗਿਆਨੀ ਦਿੱਤ ਸਿੰਘ ਦੇ ਪਿੰਡ ਤੋਂ Principal Nasib Singh Sewak ਅਤੇ ਦੂਸਰੇ ਵਿਦਵਾਨ ਨੇ ਚੰਡੀਗੜ੍ਹ ਤੋਂ Principal Bahadur Singh Gosal. ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ
ਵਾਹਿਗੁਰੂ ਖਾਲਸਾ
ਖਾਲਸਾ,
ਖਾਲਸਾ, ਵਾਹਿਗੁਰੂ ਜੀ
ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
Principal Nasib Singh, ਸਭ ਤੋਂ ਪਹਿਲੇ ਤੁਹਾਡੇ ਵੱਲ ਮੈਂ ਆਵਾਂਗਾ। ਲੰਬਾ ਸਮਾਂ ਹੋ ਗਿਆ ਤੁਹਾਨੂੰ, ਪਹਿਲੇ ਸਕੂਲ ਦੇ ਵਿੱਚ ਪ੍ਰਿੰਸੀਪਲ ਤੌਰ ਤੇ ਭੂਮਿਕਾ ਨਿਭਾਈ ਤੁਸੀਂ, ਪੰਜਾਬੀ ਬੋਲੀ ਨਾਲ ਸਮਰਪਿਤ ਇੱਕ ਨਹੀਂ ਅਨੇਕਾਂ ਕਾਰਜ ਕੀਤੇ। ਜਦੋਂ ਉਹ ਵਿਦਾਇਗੀ ਹੋਈ ਰਿਟਾਇਰਮੈਂਟ ਤੋਂ ਬਾਅਦ, ਤੁਸੀਂ ਫਿਰ ਆਪਣੀ ਕਲਮ ਨੂੰ ਚਲਾਇਆ, ਇੱਕ ਨਹੀਂ ਅਨੇਕਾਂ ਕਿਤਾਬਾਂ ਲਿਖੀਆਂ ਗਿਆਨੀ ਦਿੱਤ ਸਿੰਘ ਨਾਲ ਸੰਬੰਧਿਤ, ਬਕਾਇਦਾ ਮੈਗਜ਼ੀਨ ਵੀ ਤੁਸੀਂ ਸ਼ੁਰੂ ਕੀਤਾ ਧਰਮ ਅਤੇ ਪੰਜਾਬੀ ਬੋਲੀ ਨੂੰ ਸਮਰਪਿਤ, ਗਿਆਨੀ ਦਿੱਤ ਸਿੰਘ ਨੂੰ ਸਮਰਪਿਤ। ਤੁਹਾਡੀ ਨਜ਼ਰਾਂ ਵਿੱਚ ਜੇਕਰ ਅੱਜ ਮੌਜੂਦਾ ਸਮੇਂ ਵੇਖਿਆ ਜਾਵੇ, ਪੰਜਾਬੀ ਬੋਲੀ ਕਿਸ ਸਥਾਨ ਤੇ ਖੜੀ ਹੈ, ਕਿਸ ਮੁਕਾਮ ਤੇ ਖੜੀ ਹੈ?
ਪੰਜਾਬੀ ਬੋਲੀ ਸਰਕਾਰਾਂ ਵੀ, ਹੋਰ ਸੰਸਥਾਵਾਂ ਵੀ ਕੋਸ਼ਿਸ਼ ਤਾਂ ਕਰਦੀਆਂ, ਅਖਬਾਰਾਂ ਵਿੱਚ, ਮੀਡੀਆ ਵਿੱਚ ਖਬਰਾਂ ਤਾਂ ਜ਼ਰੂਰ ਦਿੰਦੀਆਂ, ਪਰੰਤੂ ਜੋ ਸਥਾਨ ਮਿਲਣਾ ਚਾਹੀਦਾ ਖਾਸ ਕਰਕੇ ਪੰਜਾਬ ਵਿੱਚ, ਉਹ ਨਹੀਂ ਹੈ। ਜਦ ਕਿ ਬਾਹਰਲੇ ਦੇਸ਼ਾਂ ਵਿੱਚ ਜਿਹੜੇ Sikh ਸਮਾਜ ਨਾਲ ਸੰਬੰਧਿਤ ਹੈ, ਪੰਜਾਬੀ ਨਾਲ ਸੰਬੰਧਿਤ ਹੈ, ਉਹ ਉਸ ਨੂੰ ਪ੍ਰਫੁੱਲਤ ਕਰਨ ਲਈ ਆਪਣਾ ਪੂਰਾ ਜ਼ੋਰ ਲਾ ਰਹੇ ਹੈ। ਪਰ ਮੈਂ ਸਮਝਦਾ ਵੀ ਅੱਜ ਤੱਕ ਜਿਹੜੀ ਹੈਗੀ ਵੀ ਜੋ ਸਥਾਨ ਪੰਜਾਬੀ ਨੂੰ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ।
ਕਾਰਨ ਲਿਖਤ 'ਚ ਕਮੀ ਰਹਿ ਗਈ ਜਾਂ ਓਰਲ ਟ੍ਰੈਡੀਸ਼ਨ 'ਚ ਕਮੀ ਰਹਿ ਗਈ?
ਕਾਰਨ ਤਾਂ ਇਹੀ ਕਹਿ ਸਕਦੇ ਵੀ ਅਸੀਂ ਸੈਲਫਿਸ਼ ਹਾਂ।
Principal Bahadur Singh Gosal, ਮੈਂ ਤੁਹਾਡੇ ਵੱਲ ਵੀ ਆਵਾਂਗਾ। ਬੜੀ ਸੋਹਣੀ ਨੇ ਗੱਲ ਆਖੀ ਹੈ ਕਿ ਉਹ ਸਥਾਨ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ,
ਪੁਰਾਤਨ ਸਮਾਂ ਜਦੋਂ ਅਸੀਂ ਝਾਤ ਮਾਰਦੇ ਹਾਂ, ਇੱਕ ਵਿਦਿਆਰਥੀ ਕਿਤਾਬ ਨਾਲ ਮੁਹੱਬਤ ਕਰਦਾ ਸੀ, ਕਿਤਾਬ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਦਾ ਸੀ, ਜਦ ਤੱਕ ਕਿਤਾਬ ਪੂਰੀ ਪੜ੍ਹੀ ਨਾ ਜਾਵੇ ਉਹ ਦੂਜੀ ਕਿਤਾਬ ਸ਼ੁਰੂ ਨਹੀਂ ਕਰਦਾ ਸੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ
ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਅੱਜ ਹਰ ਇੱਕ ਦੀ ਜੇਬ ਦੇ ਵਿੱਚੋਂ ਮੋਬਾਈਲ ਹੈ, ਉਹ ਯੰਤਰ ਹੈ ਜਿਹਦੇ ਰਾਹੀਂ ਪੂਰੇ ਵਿਸ਼ਵ ਦੀ ਜਾਣਕਾਰੀ ਗ੍ਰਹਿਣ ਕਰ ਸਕਦਾ ਹੈ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਵੀ ਇਹ ਗੈਪ ਪਾਇਆ ਕਿਤਾਬ ਮੁਹੱਬਤ ਵਾਲਾ।
ਬਿਲਕੁਲ ਜੀ, ਬਿਲਕੁਲ। ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਵੱਡਾ ਰੋਲ ਆ, ਪਰ ਕਿਉਂਕਿ ਇਸ ਚੀਜ਼ ਦਾ ਦੁੱਖ ਵੀ ਹੈ ਕਿ ਬੱਚੇ ਜਿਹੜੇ ਸਾਡੇ ਹੈ ਨੇ ਜੀ, ਸਾਡੇ ਪੰਜਾਬੀ ਪਾਠਕ ਨੇ, ਉਹ ਕਿਤਾਬਾਂ ਤੋਂ ਹਟ ਰਹੇ ਨੇ।
ਲੇਕਿਨ ਸੋਸ਼ਲ ਮੀਡੀਆ ਦਾ ਜਗ੍ਹਾ ਹੈ ਆਪਣੀ ਥਾਂ ਹੈ, ਕਿਤਾਬਾਂ ਦੀ ਜਗ੍ਹਾ ਆਪਣੀ ਹੈ, ਅਤੇ ਇਸ ਕਰਕੇ ਥੋੜ੍ਹਾ ਜਿਹਾ ਗੈਪ ਤਾਂ ਪਿਆ ਹੈ। ਲੇਕਿਨ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਸਾਡੀ ਅੱਜ ਕੱਲ੍ਹ ਪਿੱਛੇ ਹਟ ਰਹੀ ਹੈ ਜਾਂ ਪਿੱਛੇ ਸਾਡੇ ਅਸੀਂ ਜਾ ਰਹੇ ਹਾਂ ਪੰਜਾਬੀ ਦੇ ਸੰਬੰਧ ਵਿੱਚ, ਉਹਦਾ ਕਾਰਨ ਪੱਛਮੀ ਸੱਭਿਅਤਾ ਵੀ ਹੈ।
ਜੀ
ਕਿਉਂਕਿ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਲੋਕਾਂ ਦਾ ਰੁਝਾਨ ਬਾਹਰ ਜਾਣ ਵੱਲ ਆ, ਲੋਕ ਸਾਡੇ ਬੱਚੇ ਬਾਹਰ ਜਾਣ ਦੀ ਜ਼ਿਆਦਾ ਤਮੰਨਾ ਰੱਖਦੇ ਨੇ, ਅਤੇ ਇਸ ਕਰਕੇ ਉਹਨਾਂ ਦਾ ਰੁਝਾਨ ਜਿਹੜਾ ਹੈ ਅੰਗਰੇਜ਼ੀ ਵੱਲ ਜ਼ਿਆਦਾ ਵੱਧ ਰਿਹਾ ਹੈ। ਥਾਂ ਥਾਂ ਇੰਗਲਿਸ਼ ਮੀਡੀਅਮ ਸਕੂਲ ਖੁੱਲ੍ਹਣ ਦੀ ਜਾਂ ਖੁੱਲ੍ਹ ਰਹੇ ਨੇ ਅਤੇ ਪੰਜਾਬੀ ਦੇ ਸਕੂਲ ਵਾਲੇ ਘੱਟ ਰਹੇ ਨੇ, ਅਤੇ ਇਸ ਕਰਕੇ ਬੱਚਿਆਂ ਦਾ ਕੁਦਰਤੀ ਤੌਰ 'ਤੇ ਆ ਕਿ ਸਾਡੇ ਜਿਹੜਾ ਬੱਚਿਆਂ ਦਾ ਪੰਜਾਬੀ ਵੱਲ ਰੁਝਾਨ ਸੀ ਉਹ ਬਹੁਤ ਘੱਟ ਰਿਹਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਥੇ ਗੁਰੂ ਕੀ ਪਿਆਰੀ ਸਾਧ ਸੰਗਤ, ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਸਾਡੇ ਅਤੀ ਸਤਿਕਾਰਯੋਗ Principal Bahadur Singh Gosal ਜੋ ਕਿ ਚੰਡੀਗੜ੍ਹ ਤੋਂ ਨੇ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਹੀਂ ਅਨੇਕਾਂ ਕਿਤਾਬਾਂ ਲਿਖ ਕੇ ਸੰਗਤ ਦੀ ਝੋਲੀ ਪਾਈਆਂ ਨੇ। ਤਕਰੀਬਨ ਛਿਆਸੀ ਕਿਤਾਬਾਂ ਹੁਣ ਤੱਕ ਲਿਖ ਚੁੱਕੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਅਖਬਾਰਾਂ ਦੇ ਵਿੱਚ, ਵੱਖ-ਵੱਖ ਮੈਗਜ਼ੀਨਾਂ, ਰਸਾਲਿਆਂ ਦੇ ਵਿੱਚ ਪੰਜਾਬੀ ਬੋਲੀ ਨੂੰ ਸਮਰਪਿਤ ਇੱਕ ਨਹੀਂ ਅਨੇਕਾਂ ਹੀ ਆਰਟੀਕਲ ਲਿਖ ਕੇ ਇਹ ਪੰਜਾਬੀਆਂ ਨੂੰ ਰੁਸ਼ਨਾਉਂਦੇ ਰਹਿੰਦੇ ਨੇ। ਪੰਜਾਬੀ ਮਾਂ ਬੋਲੀ ਬਾਰੇ ਇੱਕ ਦਰਦ ਅੰਦਰ ਰੱਖਦੇ ਨੇ ਤਾਂ ਜੋ ਪੰਜਾਬੀ ਜਿੱਥੇ ਵੀ ਦੁਨੀਆ 'ਚ ਕਿਸੇ ਕੋਨੇ 'ਚ ਬੈਠੇ ਨੇ ਪੰਜਾਬੀ ਬੋਲੀ ਪ੍ਰਤੀ ਸੁਹਿਰਦ ਹੋ ਜਾਣ। Principal Bahadur Singh Gosal, ਇੱਕ ਨਹੀਂ ਅਨੇਕਾਂ ਕਿਤਾਬਾਂ ਤੁਸੀਂ ਲਿਖੀਆਂ।
ਹਾਂਜੀ ਸਰ। ਹਾਂਜੀ ਸਰ।
ਪਹਿਲੀ ਕਿਤਾਬ ਜੋ ਤੁਸੀਂ ਲਿਖੀ ਸੀਗੀ ਉਦੋਂ ਮਨ 'ਚ ਖਿਆਲ ਕਿਹੋ ਜਿਹਾ ਸੀ, ਮੈਂ ਪੰਜਾਬੀ ਬੋਲੀ ਨੂੰ ਸਮਰਪਿਤ ਕਾਰਜ ਸ਼ੁਰੂ ਕਰਨ ਲੱਗਾ?
ਹਾਂਜੀ। ਵੈਸੇ ਜੀ ਮੈਂ ਕਿਉਂਕਿ ਪੜ੍ਹਾਈ ਜੋ ਕੀਤੀ ਹੈ, ਮੈਂ ਬਹੁਤੀ ਇੰਗਲਿਸ਼ ਮੀਡੀਅਮ 'ਚ ਕੀਤੀ ਹੈ ਮੈਂ ਖੁਦ, ਲੇਕਿਨ ਪੰਜਾਬੀ ਮਾਤ ਭਾਸ਼ਾ ਹੋਣ ਦੇ ਕਾਰਨ ਬਹੁਤ ਪਿਆਰ ਦਾ ਪੰਜਾਬੀ ਸ਼ੁਰੂ ਤੋਂ ਹੀ ਮੈਂ ਦਸਵੀਂ ਤੱਕ ਹੀ ਪੰਜਾਬੀ ਪੜ੍ਹੀ ਆ, ਲੇਕਿਨ ਪੰਜਾਬੀ ਲਈ ਪਿਆਰ ਇੰਨਾ ਸੀ ਕਿ ਹੁਣ ਵੀ ਉਹ ਉਬਾਲੇ ਖਾ ਰਿਹਾ।
ਜੀ, ਕਿਆ ਬਾਤ ਹੈ।
ਅਤੇ ਇਸ ਕਰਕੇ ਅਸੀਂ ਇਹ ਮਨ 'ਚ ਧਾਰੀ ਕਿ ਆਫਟਰ ਰਿਟਾਇਰਮੈਂਟ ਮੈਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ, ਅਤੇ ਨਾਲ ਹੀ ਮੈਂ ਇਹ ਵੀ ਸੋਚਿਆ ਕਿ ਬੱਚਿਆਂ ਨੂੰ ਪੰਜਾਬੀ ਵਿੱਚ ਆਪਣੀ ਮਾਤ ਭਾਸ਼ਾ ਵਿੱਚ ਬਹੁਤ ਪ੍ਰਫੁੱਲਤ ਹੋਣਾ ਚਾਹੀਦਾ। ਕਿਉਂ?
ਤੁਸੀਂ ਬਕਾਇਦਾ ਪੰਜਾਬੀ ਵਿਸ਼ਵ ਪ੍ਰਚਾਰ ਸਭਾ ਦੇ ਪ੍ਰੈਜ਼ੀਡੈਂਟ ਵੀ ਹੋ।
ਹਾਂਜੀ
ਇੱਕ ਨਹੀਂ ਅਨੇਕਾਂ ਥਾਵਾਂ 'ਤੇ ਜਾਣ ਦਾ ਤੁਹਾਨੂੰ ਮੌਕਾ ਮਿਲਦਾ, ਬਕਾਇਦਾ ਲੈਕਚਰ ਸੀਰੀਜ਼ ਦੇ ਰਾਹੀਂ, ਬਕਾਇਦਾ ਕਲਮ ਦੇ ਰਾਹੀਂ ਪੰਜਾਬੀ ਬੋਲੀ ਨੂੰ ਬਾਖੂਬੀ ਢੰਗ ਨਾਲ ਨਿਭਾਉਂਦੇ ਹੋ। ਜਿਵੇਂ ਪ੍ਰਿੰਸੀਪਲ ਨਸੀਬ ਸਿੰਘ ਨੇ ਦੱਸਿਆ ਸੀਗਾ ਵੀ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਾਰਨ ਇੱਕ ਜਿਹੜਾ ਕਿਤਾਬ ਦੀ ਮੁਹੱਬਤੀ ਰੰਗ ਸੀ ਉਹ ਬੜਾ ਟੁੱਟਦਾ ਜਾ ਰਿਹਾ ਹੈ।
ਹਾਂਜੀ।
ਕੋਈ ਇਹੋ ਜਿਹਾ ਕਾਰਨ ਹੈ, ਕੋਈ ਇਹੋ ਜਿਹਾ ਪੱਖ ਹੈ ਜਿਹਦੇ ਨਾਲ ਸਾਡੇ ਘਰਾਂ ਦੇ ਵਿੱਚ ਪੰਜਾਬੀ ਨੂੰ ਸੁਹਿਰਦਾਂ ਨਾਲ ਬੋਲਿਆ ਜਾਵੇ, ਪੜ੍ਹਿਆ ਜਾਵੇ ਮਾਣ ਨਾਲ?
ਸਾਡਾ ਜਿਹੜਾ ਇਹ ਸਾਡੀ ਸਭਾ ਹੈ, ਇਸ ਦਾ ਮੁੱਖ ਮਕਸਦ ਹੀ ਆ ਕਿ ਪੰਜਾਬੀ ਆਪਣੇ ਘਰ ਤੋਂ, ਅਸੀਂ ਚਾਹੁੰਦੇ ਹਾਂ ਕਿ ਜੇ ਪੰਜਾਬੀ ਸਾਰੀ ਆਪਣੇ ਘਰ ਤੋਂ ਹੀ ਸ਼ੁਰੂ ਕਰਾਂਗੇ ਤਾਂ ਹੀ ਪੰਜਾਬੀ ਵੱਧ ਪ੍ਰਫੁੱਲਤ ਹੋ ਸਕਦੀ ਆ। ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਵੱਲ ਬੋਲਣ ਲਾਈਏ, ਪੰਜਾਬੀ ਸਾਡੇ ਬੱਚੇ ਪੜ੍ਹਨ, ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਨ ਬੱਚੇ ਸਾਡੇ, ਤਾਂ ਹੀ ਉਹ ਜਾ ਕੇ ਅੱਗੇ ਪੰਜਾਬੀ ਨੂੰ ਪਿਆਰ ਕਰਨਗੇ। ਇਸ ਦੇ ਨਾਲ ਹੀ ਅਸੀਂ ਵੀ ਉਪਰਾਲਾ ਕਰਦੇ ਹਾਂ, ਸੰਸਥਾ ਦੇ ਵੱਲੋਂ ਅਸੀਂ ਆਪਣੇ ਆਪ ਕਿਤਾਬਾਂ ਛਾਪ ਕੇ ਅਸੀਂ ਸਕੂਲਾਂ ਵਿੱਚ ਜਾਂਦੇ ਹਾਂ, ਸਕੂਲਾਂ ਵਿੱਚ ਬੱਚਿਆਂ ਨੂੰ ਪੰਜਾਬੀ ਦੇ ਕਵੀ ਦਰਬਾਰ ਕਰਾਉਂਦੇ ਹਾਂ, ਵੱਡੇ ਪੱਧਰ 'ਤੇ ਵੀ ਅਸੀਂ ਕਵੀ ਦਰਬਾਰ ਕਰਦੇ ਹਾਂ, ਅਤੇ ਉੱਥੇ ਅਸੀਂ ਜੋ ਮਹਾਨ ਹਸਤੀਆਂ ਨੇ ਪੰਜਾਬੀ ਦੀਆਂ ਉਹਨਾਂ ਨੂੰ ਸਨਮਾਨਿਤ ਵੀ ਕਰੀਦਾ ਹੈ।
ਕਿਆ ਬਾਤ।
ਔਰ ਸਕੂਲਾਂ ਵਿੱਚ ਜਿਹੜੇ ਬੱਚੇ ਪੰਜਾਬੀ ਵਿੱਚ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਨੇ ਉਹਨਾਂ ਬੱਚਿਆਂ ਨੂੰ ਇਨਾਮ ਦੇਈਦਾ ਔਰ ਬੱਚਿਆਂ ਨੂੰ ਅਸੀਂ ਪੰਜਾਬੀ ਪੜ੍ਹਨ ਲਈ ਮੁਫਤ ਬਾਲ ਪੁਸਤਕ ਵੀ ਵੰਡਦੇ ਰਹੀਦਾ।
ਅਕਸਰ ਕੁਝ ਸਮਾਂ ਪਹਿਲਾਂ ਵਿਦਵਾਨਾਂ ਨੂੰ ਪੜ੍ਹਨ ਦਾ ਮੌਕਾ ਮਿਲਿਆ, ਉਹਨਾਂ ਨੇ ਗੱਲ ਬੜੀ ਸੋਹਣੀ ਆਖੀ ਸੀ। ਪ੍ਰਿੰਸੀਪਲ ਨਸੀਬ ਸਿੰਘ, ਮੈਂ ਤੁਹਾਡੇ ਵੱਲ ਵੀ ਆਵਾਂਗਾ।
ਉਹ ਕਹਿੰਦੇ ਸੀ ਜਿਹੜਾ ਵਿਅਕਤੀ, ਜਿਹੜਾ ਇਨਸਾਨ ਆਪਣੀ ਮਾਂ ਬੋਲੀ ਨੂੰ ਬੜੇ ਸੋਹਣੇ ਢੰਗ ਨਾਲ ਸਿੱਖ ਲੈਂਦਾ ਹੈ, ਬੋਲਣਾ ਸਿੱਖ ਲੈਂਦਾ, ਪੜ੍ਹਨਾ ਸਿੱਖ ਲੈਂਦਾ, ਉਹਨੂੰ ਦੂਜੀ ਲੈਂਗੁਏਜ ਬੜੀ ਆਸਾਨੀ ਨਾਲ ਆ ਜਾਂਦੀ,
ਬਿਲਕੁਲ ਸਹੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਪੰਜਾਬੀ ਆਪਣੀ ਮਾਂ ਬੋਲੀ ਹੈ, ਉਹ 'ਤੇ ਬੰਦੇ ਦੀ ਮੁਹਾਰਤ ਹੋਵੇ ਅਤੇ ਹਾਂ, ਉਹ ਦੂਜੀ ਲੈਂਗੁਏਜ ਸਿੱਖਣ ਵਾਸਤੇ ਬਹੁਤ ਘੱਟ ਟਾਈਮ ਲੱਗਦਾ ਉਹਨੂੰ।
ਉਹ ਦੂਜੀ ਲੈਂਗੁਏਜ ਸਿੱਖ ਲਏਗਾ ਆਰਾਮ ਨਾਲ। ਜਿਹਦੀ ਆਪਣੀ ਬੋਲੀ 'ਚ ਮਹਾਰਤ ਨਹੀਂ, ਉਹ ਦੂਜੀ ਲੈਂਗੁਏਜ ਵੀ ਨਹੀਂ ਸਿੱਖ ਪਾਏਗਾ।
ਉਹ ਨਹੀਂ ਸਿੱਖ ਸਕਦਾ ਹੈ। ਜਿਹਦੀ ਆਪਣੀ ਬੋਲੀ 'ਚ ਨਹੀਂ ਮੁਹਾਰਤ ਹੈ, ਉਹ ਦੂਜੀ ਉਹਨੂੰ ਮੁਸ਼ਕਿਲ ਆਉਂਦੀ ਹੈ। ਅਤੇ ਇਸ ਲਈ ਜਿਹੜੀ ਹੈ ਆਪਣੀ ਮਾਂ ਬੋਲੀ ਜਿਹੜੀ ਹੈ ਮੁਹਾਰਤ ਜ਼ਰੂਰ ਹੋਣੀ ਚਾਹੀਦੀ ਹੈ।
ਅਜੋਕੇ ਸਮੇਂ ਦੇ ਵਿੱਚ ਜਿੱਥੇ ਸਰਕਾਰਾਂ ਵੀ ਉਚੇਚੇ ਤੌਰ 'ਤੇ ਕਾਰਜ ਕਰ ਰਹੀਆਂ ਨੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ, ਵੱਖ-ਵੱਖ ਸਭਾ ਸੁਸਾਇਟੀਆਂ, ਤੁਹਾਡੀ ਸੁਸਾਇਟੀ ਵੀ ਕਾਰਜਕਾਰੀ ਹੈ, ਪੰਜਾਬੀ ਬੋਲੀ ਦੀ ਪ੍ਰਫੁੱਲਤਾ ਕੀਤੀ ਜਾਵੇ, ਅਜੋਕਾ ਸਮਾਂ ਤੁਸੀਂ ਕਿੱਥੇ ਖੜਿਆ ਵੇਖਦੇ ਹੋ? ਕੇਵਲ ਲਿਖਣ ਤੱਕ ਸੀਮਤ ਹੈ, ਹੋਰਡਿੰਗ ਤੱਕ ਸੀਮਤ ਹੈ, ਜਾਂ ਫਿਰ ਸੱਚਮੁੱਚ ਪ੍ਰੈਕਟੀਕਲ ਤੌਰ 'ਤੇ ਕਾਰਜ ਕੀਤੇ ਜਾ ਰਹੇ ਨੇ?
ਦੇਖੋ ਦੇਖੋ ਅਜੇ ਜੀ ਪੰਜਾਬੀ ਆਪਣੇ ਥਾਂ 'ਤੇ ਸਥਾਨ ਨਹੀਂ ਬਣਾ ਸਕੀ।
ਕਾਰਨ
ਕਾਰਨ ਇਹ ਹੈ ਕਿ ਸਾਡੇ ਉੱਪਰ, ਸਾਡੇ ਨੌਜਵਾਨਾਂ ਪਰ ਖਾਸ ਕਰਕੇ ਪੱਛਮੀ ਸੱਭਿਅਤਾ ਦਾ ਬਹੁਤ ਪ੍ਰਭਾਵ ਆ, ਅਤੇ ਇਸ ਕਰਕੇ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਆ ਉਹ ਪੰਜਾਬੀ ਤੋਂ ਥੋੜ੍ਹੀ ਦੂਰ ਹਟਦੀ ਜਾ ਰਹੀ ਆ। ਇਸੇ ਕਰਕੇ ਸਾਨੂੰ ਵੀ ਇਹ ਜਿਹੜੀ ਸੰਸਥਾ ਇਹ ਬਣਾਉਣੀ ਪਈ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਜੋ ਪੰਜਾਬੀ ਪ੍ਰੇਮੀਆਂ ਨੂੰ ਨਾਲ ਜੋੜ ਕੇ ਵੱਧ ਤੋਂ ਵੱਧ ਪੰਜਾਬੀ ਦਾ ਪ੍ਰਸਾਰ ਕਰ ਸਕੀਏ।
ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਨੇ ਕੋਈ ਸਿੱਖਿਆ ਗ੍ਰਹਿਣ ਕਰਨੀ ਹੋਵੇ, ਆਪਣੇ ਇਤਿਹਾਸ ਤੋਂ ਸਿੱਖਦਾ ਹੈ, ਆਪਣੇ ਵਿਰਸੇ ਤੋਂ ਸਿੱਖਦਾ, ਆਪਣੇ ਧਾਰਮਿਕ ਗ੍ਰੰਥਾਂ ਤੋਂ ਸਿੱਖਦਾ ਹੈ। ਜਿਹੜਾ ਵਿਰਸਾ, ਜਿਹੜਾ ਇਤਿਹਾਸ, ਜਿਹੜੇ ਧਾਰਮਿਕ ਗ੍ਰੰਥ ਸਾਡੀ ਆਪਣੀ ਮਾਂ ਬੋਲੀ 'ਚ ਨੇ, ਆਪਣੀ ਮਾਂ ਬੋਲੀ 'ਚ ਲਿਖੇ ਗਏ ਨੇ, ਆਪਣੀ ਮਾਂ ਬੋਲੀ 'ਚ ਪ੍ਰਚਾਰੇ ਗਏ ਨੇ, ਫਿਰ ਵੀ ਇੰਨਾ ਬੁਰਾ ਹਾਲ ਅਜੋਕੇ ਸਮੇਂ ਦੇ ਵਿੱਚ।
ਬਿਲਕੁਲ ਜੀ, ਦੇਖੋ ਦੇਖੋ ਅਸੀਂ ਤਾਂ ਮੈਂ ਕਹਾਂ ਆਪ ਇਸ ਗੱਲ ਦੇ ਲਈ ਹਾਮੀ ਭਰਦੇ ਹਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਤਾ ਨਾ ਕਿ ਆਪਣੀ ਬੋਲੀ ਜਦੋਂ ਤੱਕ ਸਾਡੀ ਨਹੀਂ ਹੋ ਸਕਦੀ, ਸਾਡੀ ਜਿਹੜਾ ਉਪਦੇਸ਼ ਆ ਉਹ ਸਾਰਥਕ ਨਹੀਂ ਹੋ ਸਕਦਾ। ਅਤੇ ਇਸੇ ਕਾਰਨ ਕਰਕੇ ਗੁਰੂ ਅੰਗਦ ਦੇਵ ਜੀ ਨੇ ਇਸ ਪੰਜਾਬੀ ਨੂੰ ਪ੍ਰਸਾਰ ਕਰਨ ਲਈ, ਆਪਣੀ ਬੋਲੀ ਨੂੰ ਪ੍ਰਸਾਰ ਕਰਨ ਲਈ ਉਹਨਾਂ ਨੇ ਬਾਲ ਬੋਧ ਲਿਖੇ।
ਬਾਲ ਬੋਧ ਲਿਖਾ, ਬਹੁਤ ਖੂਬ।
ਲੋਕਾਂ ਨੂੰ, ਸਿੱਖਾਂ ਨੂੰ, ਆਪਣੇ ਸਿੱਖਾਂ ਨੂੰ ਇਹੀ ਪ੍ਰਚਾਰ ਕੀਤਾ ਕਿ ਉਹ ਵੱਧ ਤੋਂ ਵੱਧ ਪੰਜਾਬੀ ਪੜ੍ਹਨ, ਅਤੇ ਤਾਂ ਹੀ ਜੇ ਉਹ ਪੰਜਾਬੀ ਪੜ੍ਹਨਗੇ ਤਾਂ ਹੀ ਉਹ Gurbani ਵੱਲ ਧਿਆਨ ਦੇਣਗੇ। ਅਤੇ ਲੇਕਿਨ ਫਿਰ ਵੀ ਅੱਜ ਜੋ ਸਾਡੀ ਸਥਾਨ ਹੈ ਉਹ ਪੰਜਾਬੀ ਦਾ, ਅਸੀਂ ਉਹ ਸਥਾਨ ਪ੍ਰਾਪਤ ਨਹੀਂ ਕਰ ਸਕੇ ਜੋ ਸੰਸਾਰ ਵਿੱਚ ਪੰਜਾਬੀ ਨੂੰ ਮਿਲਣਾ ਚਾਹੀਦਾ ਹੈ। ਭਾਵੇਂ ਸਾਡੇ ਨੌਜਵਾਨ ਵਿਦੇਸ਼ਾਂ 'ਚ ਜਾ ਕੇ ਵੱਸ ਚੁੱਕੇ ਨੇ, ਲੇਕਿਨ ਫਿਰ ਵੀ ਕੁਝ ਪਤਵੰਤੇ ਇਸ ਵੱਲ ਕਦਮ ਉਠਾ ਰਹੇ ਨੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਪ੍ਰਿੰਸੀਪਲ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਆਪਣੀ ਕਲਮ ਦੇ ਰਾਹੀਂ ਗਿਆਨੀ ਦੀਪ ਸਿੰਘ ਸਭਾ ਚਲਾ ਰਹੇ ਹੋ, ਮੈਗਜ਼ੀਨ ਚਲਾ ਰਹੇ ਹੋ। ਹਰ ਮਹੀਨੇ ਬਕਾਇਦਾ ਪੰਜਾਬੀ ਬੋਲੀ ਨੂੰ ਸਮਰਪਿਤ ਇੱਕ ਆਰਟੀਕਲ ਨਹੀਂ, ਅਨੇਕਾਂ ਆਰਟੀਕਲ ਲਿਖੇ ਜਾਂਦੇ ਨੇ। ਆਪਣੀ ਲਿਖਤ ਦੇ ਰਾਹੀਂ ਕਿਵੇਂ ਉਜਾਗਰ ਕੀਤਾ ਜਾਵੇ ਕਿ ਪੰਜਾਬੀ ਜਿਹੜੇ ਨੌਜਵਾਨ ਨੇ, ਭਾਵੇਂ ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਨੇ, ਇਹ ਪਰਤ ਕੇ ਵਾਪਸ ਆਪਣੇ ਘਰ ਵਿੱਚ ਆ ਜਾਣ, ਆਪਣੀ ਬੋਲੀ ਨੂੰ ਸੁਹਿਰਦਤਾ ਦੇ ਨਾਲ ਮਾਣ ਕਰਨ? ਕੋਈ ਇਹੋ ਜਿਹਾ ਢੰਗ ਵੀ ਹੈ?
ਮੈਂ ਜਿਹੜੇ ਇਹਨਾਂ ਸਕੂਲਾਂ 'ਚ ਪੜ੍ਹਾਇਆ, ਉਹਨਾਂ ਜਿਹੜੇ ਮੈਡਮ ਹੈ, ਮੈਂ ਕੋਸ਼ਿਸ਼ ਕਰਦਾ ਸੀ ਵੀ ਪੰਜਾਬੀ ਬੋਲੋ। ਸਕੂਲ 'ਚ ਪੰਜਾਬੀ ਬੋਲਦੇ ਤੇ ਉਹ ਜਦੋਂ ਘਰ ਵਾਪਸ ਆ ਜਾਂਦੇ ਤੇ ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਸੀ, ਉਹ ਉਹਨਾਂ ਨੇ ਹਿੰਦੀ 'ਚ ਜਾਂ ਅੰਗਰੇਜ਼ੀ 'ਚ ਗੱਲ ਕਰਨੀ ਹੈ, ਅਤੇ ਮੈਂ ਬੜਾ ਉਹਨਾਂ ਨੂੰ ਸਮਝਾਉਂਦਾ ਸੀ। ਹੁਣ ਮੇਰੇ ਆਪਣੇ ਬੱਚੇ ਚਾਰ ਸੀ, ਅਤੇ ਚਾਰਾਂ ਨੂੰ ਮੈਂ ਉਹਨੂੰ ਪੰਜਾਬੀ ਬੀ ਏ ਤੱਕ ਪੰਜਾਬੀ ਪੜ੍ਹਾਈ ਉਹਨਾਂ ਨੂੰ ਮੈਂ। ਇਸ ਲਈ ਮੇਰਾ ਇਹ ਮੰਨਣਾ ਹੈ ਵੀ ਜਿੱਦਾਂ ਇਹਨਾਂ ਨੇ ਕਿਹਾ ਹਾਂ ਵੀ ਆਪਣਾ ਜਿਹੜਾ ਹੈਗਾ ਵੀ ਮੁੱਢ ਤੋਂ ਸਿਖਾਓ, ਵੀ
ਨਿੱਜੀ ਤਜਰਬਾ, ਨਿੱਜੀ ਤਜਰਬਾ ਘਰ ਤੋਂ।
ਕਰ ਤੋਂ
ਘਰ ਤੋਂ ਜਿਹੜੀ ਹੈ ਆਪਣੀ ਪੰਜਾਬੀ ਬੋਲੀ, ਜਿੰਨਾ ਇਹਨਾਂ ਨੇ ਗੱਲ ਕਹੀ ਹੈ ਵੀ ਪੰਜਾਬੀ ਬੋਲੀ ਮੁੱਢ ਤੋਂ ਬੱਚਿਆਂ ਨੂੰ ਸਿਖਾਈ ਜਾਵੇ।
ਮਾਫ ਕਰਨਾ, ਪਰੰਤੂ ਅੱਜ ਘਰਾਂ ਦੇ ਵਿੱਚ ਪੰਜਾਬੀ ਬੋਲਣ ਲਈ ਸ਼ਰਮ ਮਹਿਸੂਸ ਕੀਤੀ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਗਵਾਰਾਂ ਦੀ ਭਾਸ਼ਾ ਹੈ, ਇਹ ਅਨਪੜ੍ਹਾਂ ਦੀ ਭਾਸ਼ਾ ਹੈ।
ਹਾਂ, ਜਿਹੜੇ ਜਿਹੜੇ ਹਾਂ ਇਹ ਬਿਲਕੁਲ ਸਹੀ ਤੁਹਾਡੀ ਗੱਲ ਹੈ, ਜਿਹੜੇ ਤਾਂ ਸ਼ਹਿਰੀ ਹੈਗੇ ਉਹਨਾਂ ਵਾਸਤੇ ਤਾਂ ਸਹੀ ਹੈ ਇਹ।
ਕੀ ਤੁਸੀਂ ਇਸ ਅਖਾਣ ਨਾਲ ਸਹਿਮਤ ਹੋ ਵੀ ਇਹ ਗਵਾਰਾਂ ਦੀ ਭਾਸ਼ਾ ਹੈ?
ਹਾਂ, ਉਹ ਉਹ ਕਹਿੰਦੇ ਆ ਉਹ ਕਹਿੰਦੇ ਆ ਪਰ ਜਿਹੜੇ ਅਸੀਂ ਪੇਂਡੂ ਪੇਂਡੂ ਬੈਕਗਰਾਊਂਡ ਦੇ ਹਾਂ ਵੀ ਸਾਡੇ ਘਰ ਦੇ ਵਿੱਚ ਨਹੀਂ ਬੋਲੀ ਜਾਂਦੀ ਹਿੰਦੀ। ਮੇਰੀ ਇੱਕ ਛੋਟੀ ਬੱਚੀ ਸੱਤ ਅੱਠ ਸਾਲ ਦੀ ਪੋਤੀ ਹੈ ਮੇਰੀ, ਅਸੀਂ ਉਹਨੂੰ ਵੀ ਪੰਜਾਬੀ ਅਤੇ ਗੁਰਮੁਖੀ ਜਿਹੜਾ ਹੈ ਵਾਹਿਗੁਰੂ ਜੀ ਕਾ ਖਾਲਸਾ ਜਾਂ ਜਿਹੜੀ ਹੈਗੀ ਜਪਜੀ ਸਾਹਿਬ, ਉਹਨੂੰ ਵੀ ਅਸੀਂ ਇੱਕ ਇੱਕ ਪੌੜੀ ਜਿਹੜੀ ਪੜ੍ਹਾਉਂਦੇ ਰਹਿੰਦੇ ਹਾਂ। ਸਵੇਰੇ ਸਕੂਲ ਜਾਣਾ ਉਹਨੇ, ਸਤਿ ਸ੍ਰੀ ਅਕਾਲ, ਜਿਹੜੀ ਵਾਪਸ ਆਉਣਾ ਫਿਰ ਵੀ ਸਤਿ ਸ੍ਰੀ ਅਕਾਲ, ਜਾਣੀ ਉਹਨਾਂ ਨੂੰ ਅਸੀਂ ਪੰਜਾਬੀ ਸਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ।
ਇਸ ਅਖਾਣ ਨੂੰ ਕਿਵੇਂ ਤੋੜਾਂਗੇ ਗੋਸਲ ਸਾਹਿਬ ਆਪਾਂ ਵੀ ਪੰਜਾਬੀ ਅਨਪੜ੍ਹਾਂ ਦੀ ਭਾਸ਼ਾ ਹੈ, ਪੰਜਾਬੀ ਗਵਾਰਾਂ ਦੀ ਭਾਸ਼ਾ ਹੈ, ਇਹ ਆਮ ਪ੍ਰਚਲਿਤ ਕੀਤੀ ਜਾ ਰਹੀ ਹੈ?
ਜਿਹੜੀ ਜਿਹੜੀ ਇਹ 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 ਮਤਲਬ ਜਿਹੜੀ ਖਾਦ ਬਣੀ ਹੋਈ ਜੀ, ਪ੍ਰਚਾਰ ਜਾਂ ਪ੍ਰਚਾਰ ਕੀਤਾ ਜਾ ਰਿਹਾ ਹੈ, ਇਹ ਉਹਨਾਂ ਲੋਕਾਂ ਬਾਰੇ ਜਿਹੜੇ ਜੋ ਪੰਜਾਬੀ ਨੂੰ ਨਫ਼ਰਤ ਕਰਦੇ ਨੇ। ਮੈਂ ਤਾਂ ਇੱਥੋਂ ਤੱਕ ਕਹਾਂਗਾ, ਕਿਉਂਕਿ ਪੰਜਾਬੀ ਦਾ ਜਿਹੜੇ ਸਾਡੇ ਅਸੀਂ ਕਹਿੰਦੇ ਹਾਂ ਗੁਰਾਂ ਗੁਰਾਂ ਦੀ ਮੁੱਖ ਦੀ ਬਾਣੀ ਆ, ਹਾਂਜੀ, ਗੁਰਾਂ ਦੇ ਮੁੱਖ ਦੀ ਬਾਣੀ ਹੈ।
ਕਿਆ ਬਾਤ ਹੈ, ਬਹੁਤ ਖੂਬ।
ਤਾਂ ਅਤੇ ਔਰ ਅੱਜ ਕੱਲ੍ਹ ਤਾਂ ਜੀ ਤੁਸੀਂ ਦੇਖੋ ਇੰਨੀਆਂ ਆਪਣੇ ਸੰਸਾਰ ਪੱਧਰ 'ਤੇ ਇਤਨੀਆਂ ਨਵੀਆਂ ਖੋਜਾਂ ਹੋ ਚੁੱਕੀਆਂ ਨੇ ਜਿਹੜੀਆਂ ਇਹ ਸਾਬਤ ਕਰ ਚੁੱਕੀਆਂ ਨੇ ਕਿ ਸਾਇੰਸ ਔਰ ਮੈਥ ਵੀ ਜੋ ਬੱਚਾ ਪੰਜਾਬੀ ਵਿੱਚ ਸਿੱਖ ਸਕਦਾ, ਆਪਣੀ ਮਾਤ ਭਾਸ਼ਾ ਵਿੱਚ ਸਿੱਖਦਾ, ਉਹ ਕਿਸੇ ਹੋਰ ਦੂਜੀ ਲੈਂਗੁਏਜ ਵਿੱਚ ਨਹੀਂ ਸਿੱਖਦਾ।
ਨਹੀਂ ਸਕਦੇ, ਬਿਲਕੁਲ
ਅਤੇ ਇਸ ਕਰਕੇ ਅੱਜ ਕੱਲ੍ਹ ਹੁਣ ਮੁੜ ਕੇ ਲੋਕਾਂ ਦਾ ਕੁਛ ਰੁਝਾਨ ਆਪਣੀ ਮਾਤ ਭਾਸ਼ਾ ਵੱਲ ਜਾ ਰਿਹਾ ਹੈ ਔਰ ਸਾਡਾ ਵੀ ਇਹੀ ਦਾਅਵਾ ਹੈ ਕਿ ਅਸੀਂ ਵੀ ਇਹੀ ਜ਼ੋਰ ਕਰ ਰਹੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ ਔਰ ਵੱਧ ਤੋਂ ਵੱਧ ਉਹਨਾਂ ਨੂੰ, ਤਾਂ ਕਿ ਉਹ ਬੱਚੇ, ਕਿਉਂਕਿ ਭਾਸ਼ਾ ਇੱਕ ਅਜਿਹਾ ਮਾਧਿਅਮ ਆ ਜਿਸ ਦੇ ਨਾਲ ਅਸੀਂ ਦੂਜਿਆਂ ਨੂੰ ਚੰਗੀ ਤਰ੍ਹਾਂ ਗੱਲ ਸਮਝਾ ਸਕਦੇ ਹਾਂ, ਹੋਰ ਸਾਡੇ ਕੋਲ ਕੋਈ ਮਾਧਿਅਮ ਨਹੀਂ ਹੈ।
ਆਦਾਨ ਪ੍ਰਦਾਨ ਕਰ ਸਕਦੇ।
ਠੀਕ ਹੈ, ਸੋਸ਼ਲ ਮੀਡੀਆ ਅੱਜ ਤਾਂ ਨਵਾਂ ਜ਼ਮਾਨਾ ਹੈ, ਮਾਡਰਨ ਮਾਡਰਨ ਹੈ, ਪਰ ਭਾਸ਼ਾ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਆਪਾਂ ਕੋਈ ਬੈਠ ਕੇ ਦੋ ਬੰਦਿਆਂ ਨੂੰ ਆਪਣੀ ਗੱਲ ਸਮਝਾ ਸਕਦੇ ਹਾਂ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂਜੀ,
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਅਖਾਣ ਸਾਨੂੰ ਬਦਲਣਾ ਪਵੇਗਾ ਕਿ ਪੰਜਾਬੀ ਬੋਲੀ ਅਨਪੜ੍ਹਾਂ ਦੀ, ਗਵਾਰਾਂ ਦੀ ਭਾਸ਼ਾ ਨਹੀਂ। ਉਹ ਬੋਲੀ, ਉਹ ਮੁਬਾਰਕ ਸ਼ਬਦ ਜਿਹੜੇ ਗੁਰੂ ਦੇ ਮੁਖ ਤੋਂ ਨਿਕਲੇ ਹੋਣ ਤੇ ਉਹ ਮੁਬਾਰਕ ਸ਼ਬਦਾਂ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਹੋਇਆ ਹੋਵੇ, ਜਿਹਨੂੰ ਅਸੀਂ ਰੋਜ਼ ਨਤਮਸਤਕ ਹੋਈਏ, ਇਹ ਭਾਸ਼ਾ, ਇਹ ਬੋਲੀ, ਇਹ ਲਿਪੀ ਕਦੀ ਵੀ ਅਨਪੜ੍ਹਾਂ ਦੀ ਨਹੀਂ ਹੋ ਸਕਦੀ। ਸਗੋਂ ਮਾਣ ਮਹਿਸੂਸ ਕਰੀਏ, ਗੁਰੂ ਸਾਹਿਬ ਨੇ ਸਾਨੂੰ ਉਸੇ ਬੋਲੀ ਦੇ ਵਿੱਚ, ਜਿਹੜੀ ਸਾਡੀ ਬੋਲਚਾਲ ਵਾਲੀ ਭਾਸ਼ਾ ਬੋਲੀ ਸੀਗੀ, ਉਸੇ ਲਿਪੀ ਦੇ ਵਿੱਚ ਸਾਨੂੰ ਧਾਰਮਿਕ ਗ੍ਰੰਥ ਦੇ ਨਾਲ ਜੋੜਿਆ, ਉਸ ਪਵਿੱਤਰ ਗ੍ਰੰਥ ਦੇ ਨਾਲ ਜੋੜਿਆ ਜਿਹਦੇ ਸਾਹਮਣੇ ਸਾਰਾ ਸੰਸਾਰ ਸਿਜਦਾ ਕਰਦਾ ਹੈ। ਇਹਨਾਂ ਅਖਾਣਾਂ ਨੂੰ ਸਾਨੂੰ ਆਪ ਨੂੰ ਝੂਠ ਕਰਨਾ ਪਵੇਗਾ। ਇਹ ਤਾਂ ਹੋਵੇਗਾ ਜੇਕਰ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਲਈ ਸ਼ੁਰੂਆਤ ਕਰਾਂਗੇ, ਪੰਜਾਬੀ ਬੋਲੀ ਆਪ ਪੜ੍ਹਾਂਗੇ, ਆਪ ਪੰਜਾਬੀ ਬੋਲੀ ਬੋਲਣਾ ਕਰਾਂਗੇ ਤੇ ਆਪਣੇ ਬੱਚਿਆਂ ਨੂੰ ਵੀ ਪੰਜਾਬੀ ਵਿੱਚ ਗੱਲਬਾਤ ਕਰਾਂਗੇ, ਤਾਂ ਹੀ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਧਾਰਮਿਕ ਗ੍ਰੰਥ ਸਾਡੇ ਜੀਵਨ ਦੀ ਅਗਵਾਈ ਕਰਦੇ ਨੇ। ਨਸੀਬ ਸਿੰਘ ਸਾਹਿਬ, ਮੈਂ ਤੁਹਾਡੇ ਵੱਲ ਆਵਾਂਗਾ।
ਇੱਕ ਨਹੀਂ ਅਨੇਕਾਂ ਇਹੋ ਜਿਹੇ ਲਿਟਰੇਚਰ, ਇਹੋ ਜਿਹੇ ਰਸਾਲੇ ਤਿਆਰ ਹੋ ਕੇ ਸੰਸਾਰ ਵਿੱਚ ਪ੍ਰਚਲਿਤ ਹੋ ਜਾਂਦੇ ਨੇ, ਪਰੰਤੂ ਜਦੋਂ ਗਿਆਨੀ ਦੀਪ ਸਿੰਘ ਸਭਾ ਪੱਤਰਕਾਰ ਵੱਲ ਵੇਖਦੇ ਹਾਂ, ਜਿੱਥੇ ਕਿ ਧਰਮ ਦੀ ਗੱਲ ਕਰਦਾ, ਜਿੱਥੇ ਕਿ ਵਿਰਸੇ ਦੀ ਗੱਲ ਕਰਦਾ, ਉੱਥੇ ਪੰਜਾਬੀ ਬੋਲੀ ਦੀ ਬਾਖੂਬੀ ਢੰਗ ਨਾਲ ਗੱਲ ਕੀਤੀ ਜਾਂਦੀ ਹੈ। ਬਕਾਇਦਾ ਇੱਕ ਨਹੀਂ ਅਨੇਕਾਂ ਲੜੀਆਂ ਚਲਾਈਆਂ ਜਾਂਦੀਆਂ ਨੇ ਪੰਜਾਬੀ ਬੋਲੀ ਨੂੰ ਸਮਰਪਿਤ। ਅੱਜ ਦੇ ਯੁੱਗ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਪਾਸੇ ਅੱਜ ਦਾ ਨੌਜਵਾਨ ਕਿਤਾਬ ਤੋਂ ਬਹੁਤ ਦੂਰ ਜਾ ਚੁੱਕਾ ਹੈ। ਤੁਸੀਂ ਪਹਿਲੀ ਆਖਿਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫਿਰ ਕੋਈ ਇਹੋ ਜਿਹਾ ਢੰਗ ਹੈ ਤੁਹਾਡੇ ਜ਼ਿੰਦਗੀ ਦੇ ਤਜਰਬੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ, ਕਿਵੇਂ ਨੌਜਵਾਨਾਂ ਨੂੰ ਵਾਪਸ ਆਪਣੇ ਘਰ ਲਿਆਇਆ ਜਾਵੇ?
ਇਹਦੇ ਵਾਸਤੇ ਜੀ ਬੜਾ ਜ਼ੋਰ ਲਾਉਣਾ ਪਊਗਾ, ਕਿਉਂਕਿ ਪੱਛਮੀ ਸਭਿਅਤਾ ਦਾ ਜਿਹੜਾ ਪ੍ਰਭਾਵ ਪਿਆ ਹੋਇਆ,
ਕੇਵਲ ਪੱਛਮੀ ਸੱਭਿਅਤਾ ਦਾ ਪ੍ਰਭਾਵ ਜਾਂ ਫਿਰ ਆਪਣੇ ਮੁਲਕ ਦੇ ਵਿੱਚ ਵੀ, ਆਪਣੇ ਰਾਜ ਦੇ ਵਿੱਚ ਵੀ ਕਿਤੇ ਨਾ ਕਿਤੇ
ਉਹੀ ਉਹ ਰਾਜਾਂ ਦੀ ਗੱਲ ਵੀ ਸਰਕਾਰਾਂ ਹਰੇਕ ਕਹਿ ਦਿੰਦੀ ਹੈ, ਮਤੇ ਪਾ ਦਿੰਦੀ ਹੈ ਵੀ ਪੰਜਾਬੀ ਬੋਲੀ ਘਰ ਘਰ ਸਕੂਲ 'ਚ ਸਭ ਪਾਉਣੀ ਚਾਹੀਦੀ ਹੈ, ਪਰੰਤੂ ਉਹ ਗੱਲ ਇੱਦਾਂ ਦੀ ਪ੍ਰੈਕਟੀਕਲ ਤੌਰ 'ਤੇ ਹੈ ਨਹੀਂ ਹੈ।
ਪ੍ਰੈਕਟੀਕਲ ਤੌਰ ਤੇ ਨਹੀਂ ਹੋ ਰਿਹਾ,
ਅਤੇ ਸਾਨੂੰ ਮੈਂ ਤਾਂ ਇਹ ਸਮਝਦਾ ਹੈਗਾ ਵੀ ਸਾਡੇ ਜਿਹੜੇ ਪੇਰੈਂਟਸ ਹੈ, ਠੀਕ ਹੈ ਨਾ ਜੀ, ਅਸੀਂ ਪੰਜਾਬੀ ਬੋਲਦੇ ਹਾਂ, ਮੁੱਢ ਤੋਂ ਪੰਜਾਬੀ ਬੋਲਦੇ ਹਾਂ, ਵੀ ਸਾਨੂੰ ਆਪਣੇ ਘਰ ਨਹੀਂ, ਘਰ ਦੇ ਨਾਲ ਜੋ ਵੀ ਸਾਡੇ ਰਿਸ਼ਤੇਦਾਰ ਹੈ, ਗੁਆਂਢੀ ਹੈ, ਆਂਢੀ ਗੁਆਂਢੀ ਹੈ, ਉਹਨਾਂ ਨੂੰ ਵੀ ਜਿਹੜਾ ਇਸ ਪਾਸੇ ਪ੍ਰਚਾਰਨਾ ਚਾਹੀਦਾ ਹੈ। ਜਿਹੜਾ ਜ਼ਿਆਦਾ ਪ੍ਰਭਾਵ ਹੈਗਾ ਨਾ ਉਹ ਸ਼ਹਿਰਾਂ 'ਚ ਹੈ। ਪਿੰਡ ਤਾਂ ਅਜੇ ਵੀ ਪੰਜਾਬੀ ਬੋਲਦੇ ਸੀ, ਪਿੰਡ ਜਾਂਦੇ ਹਾਂ, ਪਿੰਡ ਰਿਸ਼ਤੇਦਾਰੀ ਪਿੰਡ 'ਚ ਹੈ, ਉਹ ਪੰਜਾਬ ਪੰਜਾਬੀ ਬੋਲਣੀ ਉਹਨਾਂ ਨੇ। ਪਰੰਤੂ ਜਿਹੜੇ ਸ਼ਹਿਰੀ ਹੈ ਉਹਨਾਂ ਨੂੰ ਪਤਾ ਨਹੀਂ ਕੀ ਉਹ ਹੈ, ਹੈ ਪੰਜਾਬੀ ਉਹ ਸ਼ਹਿਰੀ ਬਣ ਕੇ। ਹੁਣ ਮੈਂ ਵੀ ਚਾਲੀ ਸਾਲ ਤੋਂ ਚੰਡੀਗੜ੍ਹ ਰਹਿ ਰਿਹਾ, ਇਹ ਵੀ ਚੰਡੀਗੜ੍ਹ ਰਹਿ ਰਹੇ ਇੰਨੇ ਚਿਰ ਤੋਂ, ਪਰ ਅਸੀਂ ਤਾਂ ਪੰਜਾਬੀ ਬੋਲਦੇ ਹਾਂ, ਸਾਡੇ ਬੱਚੇ ਪੰਜਾਬੀ ਬੋਲਦੇ ਆ, ਮਾਣ ਹੈ ਸਾਨੂੰ।
ਮਾਣ ਮਹਿਸੂਸ ਹੁੰਦਾ ਹੈ।
ਪਰ ਜਿਹੜਾ ਮੈਂ ਸਮਝਦਾ ਵੀ ਪੰਜਾਬੀ ਜਿਹੜੇ ਹੈਗਾ ਵੀ ਦਫ਼ਤਰਾਂ 'ਚ ਜੇ ਪੰਜਾਬੀ ਬੋਲਦੇ ਪੰਜਾਬੀ ਬੋਲਣਗੇ, ਪਰ ਘਰ ਆ ਕੇ ਪੰਜਾਬੀ ਬੋਲਣੀ ਨਹੀਂ, ਪੰਜਾਬ ਦੇ ਹਿੰਦੀ ਜਾਂ ਅੰਗਰੇਜ਼ੀ।
ਗੋਸਲ ਸਾਹਿਬ, ਤੁਸੀਂ ਆਪਣੀ ਕਲਮ ਦੇ ਨਾਲ ਛਿਆਸੀ ਕਿਤਾਬਾਂ ਲਿਖੀਆਂ ਨੇ, ਸਾਰੀਆਂ ਪੰਜਾਬੀ ਬੋਲੀ ਨੂੰ ਸਮਰਪਿਤ ਨੇ, ਪੰਜਾਬੀ ਵਿਰਸੇ ਨੂੰ ਸਮਰਪਿਤ ਨੇ, ਪੰਜਾਬੀ ਸਿਧਾਂਤਾਂ ਨੂੰ ਸਮਰਪਿਤ ਨੇ।
ਹਾਂਜੀ ਸਰ।
ਕੀ ਨਿਚੋੜ ਕੱਢਿਆ ਇਹਨਾਂ ਕਿਤਾਬਾਂ ਦੇ ਰਾਹੀਂ?
ਦੇਖੋ ਜੀ, ਮੇਰਾ ਤਾਂ ਮਕਸਦ ਇਹੀ ਆ ਕਿ ਜਿੰਨੀਆਂ ਵੱਧ ਤੋਂ ਵੱਧ ਅਸੀਂ ਪੰਜਾਬੀ ਦੇ ਵਿੱਚ ਲਿਖੀਆਂ ਕਿਤਾਬਾਂ ਬੱਚਿਆਂ ਤੱਕ ਪਹੁੰਚਾਵਾਂਗੇ, ਆਪਣੇ ਸਮਾਜ ਵਿੱਚ ਪਹੁੰਚਾਵਾਂਗੇ, ਅਤੇ ਉਹ ਸਾਡੇ ਕੋਲ ਪੰਜਾਬੀ ਨੂੰ ਪ੍ਰਚਾਰ ਕਰਨ ਦੇ ਲਈ ਸਾਡੇ ਇੱਕ ਵਧੀਆ ਸਾਧਨ ਹੋਏਗਾ। ਦੂਜੀ ਗੱਲ ਇਹ ਆ, ਮੇਰਾ ਆਪਣਾ ਆਪਣਾ ਪਰਸਨਲ ਵਿਚਾਰ ਆ ਕਿ ਅਸੀਂ ਸਾਰੀ ਉਮਰ ਪੜ੍ਹਦੇ ਰਹੇ, ਪੜ੍ਹਾਉਂਦੇ ਰਹੇ, ਹਾਂਜੀ, ਬੜਾ ਆਪਣੀ ਬੁੱਧੀ ਸਾਨੂੰ ਅਸੀਂ ਬੁੱਧੀਜੀਵੀ ਗਿਣੇ ਜਾਂਦੇ ਹਾਂ, ਗਿਆਨ ਹੈ, ਪਰ ਜੇ ਅਸੀਂ ਆਪਣਾ ਗਿਆਨ ਪਬਲਿਕ ਨੂੰ ਜਾਂ ਸਮਾਜ ਨੂੰ ਨਹੀਂ ਵੰਡਾਂਗੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ।
ਕੋਈ ਫਾਇਦਾ ਨਹੀਂ। ਬਹੁਤ ਖੂਬ
ਹਾਂਜੀ, ਅਤੇ ਇਸ ਕਰਕੇ ਅਸੀਂ ਆਪਣਾ ਜਿਹੜਾ ਗਿਆਨ ਆ ਉਹ ਕਿਤਾਬਾਂ ਰਾਹੀਂ, ਮੈਂ ਇਕੱਲੇ ਇਕੱਲੇ ਨੂੰ ਜਾ ਕੇ ਦੱਸਣ ਤੋਂ ਤਾਂ ਰਿਹਾ, ਅਤੇ ਇਸ ਕਰਕੇ ਮੈਂ ਆਪਣਾ ਕਿਤਾਬਾਂ ਨੂੰ ਮਾਧਿਅਮ ਬਣਾ ਲਿਆ ਕਿ ਅਸੀਂ ਕਿਤਾਬਾਂ ਰਾਹੀਂ ਬੱਚਿਆਂ ਨੂੰ ਭੇਜੀਏ ਕਿਤਾਬਾਂ, ਸ ਸਮਾਜ ਵੀ ਜਾਣ, ਅਖਬਾਰਾਂ ਰਾਹੀਂ ਮੈਗਜ਼ੀਨ ਦੇ ਵਿੱਚ ਜਾਏ ਜਾਂ ਜੀ ਜਾਂ ਅਖਬਾਰਾਂ ਦੇ ਰਾਹੀਂ ਲੇਖ ਲਿਖੇ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਲੋਕ ਪੰਜਾਬੀ ਨੂੰ ਕਿਸੇ ਨਾ ਕਿਸੇ ਢੰਗ ਨਾਲ ਪੜ੍ਹਨ ਅਤੇ ਨਾਲ ਪ੍ਰਚਾਰ ਕਰਨ। ਸਰ, ਮੈਂ ਦੱਸਣਾ ਚਾਹੁੰਦਾ ਇੱਥੇ ਕਿ ਅਸੀਂ ਇੱਕ ਸੰਸਥਾ ਜੋ ਬਣਾਈ ਹੈ ਨਾ ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਉਹਦਾ ਸਾਡਾ ਮਕਸਦ ਇਹੀ ਆ ਕਿ ਲੋਕਾਂ ਨੂੰ ਪੰਜਾਬੀ ਨਾਲ ਜੋੜੀਏ, ਵੱਧ ਤੋਂ ਜੋੜੀਏ।
ਜੀ।
ਔਰ ਅਸੀਂ ਕੀ ਕਰ ਉਪਰਾਲਾ ਕੀਤਾ ਹੈ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਸਕੂਲਾਂ ਦੇ ਬੱਚੇ ਵਿਦਿਆਰਥੀ ਨੇ ਨਾ ਜੀ, ਉਹਨਾਂ ਨੂੰ ਥੋੜ੍ਹਾ ਉਕਸਾਇਆ ਜਾਵੇ, ਪੰਜਾਬੀ ਲਈ ਉਤਸ਼ਾਹਿਤ ਕੀਤਾ ਜਾਵੇ। ਉਹਦੇ ਵਾਸਤੇ ਜੀ ਪਿਛਲੇ ਸਾਲ ਅਸੀਂ ਫੰਕਸ਼ਨ ਕੀਤਾ, ਅਸੀਂ ਅਖਬਾਰ 'ਚ ਵੀ ਦਿੱਤਾ ਵੀ ਜਿਹੜੇ ਬੱਚਿਆਂ ਨੇ ਦਸਵੀਂ ਔਰ ਬਾਰ੍ਹਵੀਂ ਵਿੱਚ ਪੰਜਾਬ ਬੋਰਡ ਜਾਂ C B S E board ਦੇ ਵਿੱਚੋਂ ਸੌ ਪਰਸੈਂਟ ਪੰਜਾਬੀ 'ਚ ਅੰਕ ਲਏ ਨੇ, ਉਹਨੂੰ ਅਸੀਂ ਸਨਮਾਨਿਤ ਕਰਾਂਗੇ। ਅਤੇ ਉਹ ਬੱਚੇ ਅਸੀਂ ਇਕੱਠੇ ਕਰਕੇ ਜੀ ਅਸੀਂ ਵੱਡਾ ਫੰਕਸ਼ਨ ਕੀਤਾ ਅਤੇ ਅਸੀਂ ਸਾਡੇ ਕੋਲ ਅੱਠ ਬੱਚੇ ਆਏ ਜਿਨ੍ਹਾਂ ਨੇ ਪੰਜਾਬ ਬੋਰਡ ਅਤੇ ਆਪਣੇ C B S E board ਦੇ ਵਿੱਚ ਸੌ ਪਰਸੈਂਟ ਪੰਜਾਬੀ 'ਚ ਅੰਕ ਲਏ ਸੀ।
ਸਿਰਫ ਅੱਠ ਬੱਚੇ, ਸਿਰਫ ਅੱਠ ਬੱਚੇ,
ਸਿਰਫ ਅੱਠ ਬੱਚੇ ਆਏ। ਹਾਂਜੀ, ਲੇਕਿਨ ਸਾਨੂੰ ਦੁੱਖ ਹੈ ਕਿ ਉਹ ਬੱਚੇ ਘੱਟ ਆਏ, ਲੇਕਿਨ ਕਿਉਂ ਸਾਡਾ ਫੰਕਸ਼ਨ ਉੱਥੇ ਵੀ ਤੱਕ ਸੀਮਤ ਸੀ। ਲੇਕਿਨ ਅਸੀਂ ਅੱਜ ਵੀ ਕਹਿੰਦੇ ਹਾਂ ਵੀ ਜੋ ਬੱਚਾ ਇੰਨੇ ਅੰਕ ਪ੍ਰਾਪਤ ਕਰਦਾ ਹੈ, ਅਸੀਂ ਉਹਨਾਂ 'ਤੇ ਮਾਣ ਮਹਿਸੂਸ ਕਰਦੇ ਹਾਂ, ਸਾਡੀ ਸੰਸਥਾ ਉਹਨਾਂ 'ਤੇ ਮਾਣ ਮਹਿਸੂਸ ਕਰਦੇ ਹਾਂ।
ਕਿਆ ਬਾਤ ਹੈ।
ਅਸੀਂ ਕਿਸੇ ਵੀ ਵਜ੍ਹਾ ਬੱਚੇ ਨੂੰ ਸਨਮਾਨਿਤ ਕਰਨ ਲਈ ਹੈ, ਉਹਨਾਂ ਬੱਚਿਆਂ ਨੂੰ ਅਸੀਂ ਮੋਮੈਂਟੋ ਵੀ ਦਿੱਤੇ, ਉਹਨਾਂ ਨੂੰ ਪੇਰੈਂਟਸ ਨੂੰ ਨਾਲ ਬੁਲਾਇਆ, ਗਿਆਰਾਂ ਗਿਆਰਾਂ ਸੌ ਰੁਪਇਆ ਇਕੱਲੇ ਇਕੱਲੇ ਬੱਚੇ ਨੂੰ ਇਨਾਮ ਵੀ ਦਿੱਤਾ। ਹਾਂਜੀ, ਉਹਨਾਂ ਨੂੰ ਹੋਰ ਸਾਰੀਆਂ ਕਿਤਾਬਾਂ ਦੇ ਨਾਲ ਦੇ ਕੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਜੀ।
ਤੁਸੀਂ ਇੱਕ ਸ਼ਬਦ ਆਖਿਆ ਸੀਗਾ, ਜਿਹੜੇ ਬੱਚੇ ਅੱਜ ਆਪਣੀ ਮੈਥ ਦੇ ਵਿੱਚ ਜਾਂ ਸਾਇੰਸ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਨੇ, ਜੋ ਸਬਜੈਕਟ ਪੰਜਾਬੀ ਦੇ ਵਿੱਚ ਹੋਣਗੇ ਤੇ ਉਹ ਜ਼ਿਆਦਾ ਤਰੱਕੀ ਕਰਨਗੇ। ਇਹਦੇ ਬਾਰੇ ਮੈਂ ਚਾਹਾਂਗਾ ਥੋੜ੍ਹਾ ਆਪਾਂ ਖੁੱਲ੍ਹ ਕੇ ਗੱਲ ਕਰੀਏ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਖੋਜਾਂ ਦੇ ਰਾਹੀਂ ਪਰ ਪ੍ਰਮਾਣਿਤ ਹੋ ਚੁੱਕਿਆ ਹੈ ਕਿ ਪੰਜਾਬੀ ਸਾਇੰਸ ਔਰ ਮੈਥ ਜਿਹੜੇ ਸਬਜੈਕਟ ਨੇ ਮੁਸ਼ਕਲ ਸਬਜੈਕਟ ਜਾਣੇ ਜਾਂਦੇ ਨੇ, ਲੇਕਿਨ ਜੇ ਬੱਚੇ ਨੂੰ ਆਪਣੀ ਲੈਂਗੁਏਜ ਹੀ ਪੜ੍ਹਨਗੇ, ਆਪਣੀ ਭਾਸ਼ਾ 'ਚ ਪੜ੍ਹਨਗੇ, ਅਤੇ ਉਹਦੇ ਵਾਸਤੇ ਉਹ ਜ਼ਿਆਦਾ ਜਲਦੀ ਸਮਝਣਗੇ, ਜ਼ਿਆਦਾ ਵਧੀਆ ਕੰਮ ਕਰਨਗੇ, ਜ਼ਿਆਦਾ ਉਹ ਗਿਆਨ ਪ੍ਰਾਪਤ ਕਰਨਗੇ।
ਬਿਲਕੁਲ। ਕੀ ਸਰਕਾਰਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਾਲਜਾਂ ਸਕੂਲਾਂ,
ਨਹੀਂ, ਇੱਥੇ ਇੱਥੇ ਦਿੱਕਤ ਆ ਰਹੀ ਹੈ ਜੀ ਕਿ ਸਰਕਾਰਾਂ ਵੱਲੋਂ ਪ੍ਰਚਾਰ ਤਾਂ ਕੀਤਾ ਜਾ ਰਿਹਾ ਹੈ, ਲੇਕਿਨ ਬੱਚਿਆਂ ਨੂੰ ਲੋੜੀਂਦੀਆਂ ਕਿਤਾਬਾਂ, ਹਾਂਜੀ, ਉਹਦੀ ਸਮੱਗਰੀ ਅਤੇ ਉਹਨਾਂ ਦੇ ਮੁਤਾਬਕ ਸ਼ਬਦਾਵਲੀ, ਕਿਉਂਕਿ ਸ਼ਬਦਾਵਲੀ ਸਾਡੇ ਕੋਲ ਜੋ ਸਾਇੰਸ ਮੈਥ ਚੱਲਦੀ ਆ ਉਹ ਬਹੁਤੀ ਇੰਗਲਿਸ਼ ਦੇ ਵਿੱਚ ਆ।
ਉਹ ਸਮੱਗਰੀ ਨਹੀਂ ਮੁਹੱਈਆ ਕਰਵਾਈ ਜਾ ਰਹੀ? ਬਿਲਕੁਲ ਜੀ।
ਜਿੰਨੀ ਦੇਰ ਅਸੀਂ ਉਸ ਸ਼ਬਦਾਵਲੀ ਨੂੰ ਪੰਜਾਬੀ 'ਚ ਨਹੀਂ ਢਾਲਾਂਗੇ, ਉਨੀ ਦੇਰ ਬੱਚੇ ਸਾਡੇ ਉਹ ਸ਼ਬਦਾਵਲੀ ਤੋਂ ਦੂਰ ਰਹਿਣਗੇ।
ਇੰਨੀਆਂ ਕਿਤਾਬਾਂ ਤੁਸੀਂ ਹੁਣ ਤੱਕ ਲਿਖ ਚੁੱਕੇ ਹੋ, ਇੰਨੇ ਥਾਵਾਂ 'ਤੇ ਤੁਸੀਂ ਬਕਾਇਦਾ ਲੈਕਚਰ ਕਰ ਚੁੱਕੇ ਹੋ, ਕੋਈ ਜ਼ਿਹਨ 'ਚ ਇਹੋ ਜਿਹੀ ਘਟਨਾ ਵਾਪਰੀ ਹੋਵੇ ਜੀਵਨ ਦੇ ਵਿੱਚ ਜਿਹਨੇ ਤੁਹਾਨੂੰ ਅੱਜ ਤੱਕ ਨਿਚੋੜ ਕੇ ਰੱਖ ਦਿੱਤਾ ਵੀ ਸੱਚਮੁੱਚ ਜੇਕਰ ਪੰਜਾਬੀ ਬੋਲੀ ਦੀ ਆਹ ਦੁਰਦਸ਼ਾ ਹੋ ਰਹੀ ਹੈ ਤੇ ਇਹਦੇ ਜ਼ਿੰਮੇਵਾਰ ਅਸੀਂ ਹਾਂ, ਕੋਈ ਇਹੋ ਜਿਹੀ ਘਟਨਾ
ਬਿਲਕੁਲ ਜੀ, ਸਾਡੇ ਚੰਡੀਗੜ੍ਹ ਦੇ ਨਾਲ ਹੀ ਇੱਕ ਪਿੰਡ ਮਲੋਹਾ ਹੈ, ਉੱਥੇ ਇੱਕ ਲੇਬਰ ਕਲੋਨੀ ਹੈ, ਉੱਥੇ ਇੱਕ ਸਾਡੇ ਕੋਲ ਹਾਈ ਸਕੂਲ ਹੈ। ਉਸ ਸਕੂਲ 'ਚ ਸਾਨੂੰ ਇੱਕ ਵਾਰ ਕਵੀ ਦਰਬਾਰ ਕਰਨ ਦਾ ਮੌਕਾ ਮਿਲਿਆ। ਉੱਥੇ ਸਾਡੇ ਕੋਲ ਦੇਖਿਆ ਕਿ ਜਿਹੜੇ ਬੱਚੇ ਜੋ ਅਸੀਂ ਕਿੰਨਾਂ ਨੂੰ ਕਹਿ ਦਿੰਦੇ ਹਾਂ ਕਿ ਆਪਣੇ ਦੂਜੇ ਪ੍ਰਾਂਤਾਂ ਦੇ ਬੱਚੇ ਆਏ ਹੋਏ ਨੇ, ਅਦਰ ਸਟੇਟ ਦੇ ਬੱਚੇ ਨੇ, ਉਹ ਪੜ੍ਹ ਰਹੇ ਨੇ, ਉਹਨਾਂ ਬੱਚਿਆਂ ਨੇ ਵੀ ਬਹੁਤ ਵਧੀਆ ਕਵਿਤਾਵਾਂ ਪੰਜਾਬੀ ਦੇ ਵਿੱਚ ਬੋਲੀਆਂ।
ਅਦਰ ਸਟੇਟ ਦੇ ਵਿੱਚ?
ਸਾਡਾ ਮਨ ਬੜਾ ਖੁਸ਼ ਹੋਇਆ। ਅਸੀਂ ਉਹਨਾਂ ਬੱਚਿਆਂ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ।
ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਜਿਨ੍ਹਾਂ ਦੇ ਅੰਦਰ ਦਰਦ ਹੈ ਆਪਣੀ ਮਾਂ ਬੋਲੀ ਨੂੰ ਸੰਭਾਲਣ ਵਾਸਤੇ, ਆਪਣੀ ਮਾਂ ਬੋਲੀ ਨੂੰ ਪ੍ਰਚਾਰਨ ਵਾਸਤੇ, ਉਹ ਕਿਤੇ ਵੀ ਬੈਠੇ ਹੋਣ, ਉਹ ਜੋ ਉਹ ਦਰਦ ਜਦੋਂ ਉਜਾਗਰ ਹੋਵੇਗਾ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਜਾਵੇਗੀ। ਨਸੀਬ ਸਿੰਘ ਸਾਹਿਬ, ਤੁਹਾਡੇ ਮੈਂ ਤੁਹਾਡੇ ਵੱਲ ਵੀ ਆਵਾਂਗਾ। ਅਕਸਰ ਵੇਖਿਆ ਜਾਂਦਾ ਸਭਾ ਸੁਸਾਇਟੀਆਂ ਬਣ ਜਾਂਦੀਆਂ ਨੇ, ਕਾਰਜ ਵੀ ਕਰ ਲਿੱਤੇ ਜਾਂਦੇ ਨੇ, ਭਾਵੇਂ ਸਰਕਾਰਾਂ ਵੱਲੋਂ ਕਾਰਜ ਨੇ, ਭਾਵੇਂ ਸਭਾ ਸੁਸਾਇਟੀਆਂ ਵੱਲੋਂ ਕਾਰਜ ਨੇ, ਪਰੰਤੂ ਜਦੋਂ ਨਤੀਜਾ ਆਉਂਦਾ ਹੈ ਉਹ ਨਤੀਜਾ ਸਾਹਮਣੇ ਨਹੀਂ ਆਉਂਦਾ ਜਿਸ ਨਤੀਜੇ ਦੀ ਆਸ ਰੱਖ ਕੇ ਇੰਨੇ ਵੱਡੇ ਕਾਰਜ ਕੀਤੇ ਜਾਂਦੇ ਨੇ, ਭਾਵੇਂ ਉਹ ਕਵੀ ਦਰਬਾਰ ਹੈ, ਭਾਵੇਂ ਉਹ ਲਿਖਣੀ ਮੁਕਾਬਲਾ ਹੈ, ਭਾਵੇਂ ਪੈਂਤੀ ਅੱਖਰੀ ਮੁਕਾਬਲਾ ਹੈ, ਉਦੋਂ ਫਿਰ ਮਨ ਉਦਾਸ ਨਹੀਂ ਹੁੰਦਾ?
ਬਿਲਕੁਲ ਹੁੰਦਾ ਜੀ। ਦੇਖੋ, ਮੈਂ ਦੋ ਹਜ਼ਾਰ ਇੱਕ ਤੋਂ ਗਿਆਨਜੀਤ ਸਿੰਘ ਸੁਸਾਇਟੀ ਦਾ, ਵਿਸ਼ਵ ਦੀ ਬਣਾਈ ਵਿੱਚ ਅੰਤਰਰਾਸ਼ਟਰੀ ਸੁਸਾਇਟੀ, ਉਹਦਾ ਮੈਂ ਪ੍ਰਧਾਨ ਚਲਾ ਰਿਹਾ ਅਤੇ ਚੌਦਾਂ ਸਾਲ ਤੋਂ ਲਗਭਗ ਪੱਤਰਿਕਾ ਚਲਾ ਰਿਹਾ ਹੈਗਾ।
ਕਿਆ ਬਾਤ ਹੈ
ਹਾਂ, ਤੂੰ ਇਹ ਮੇਰੇ ਆਪਣੇ ਲੈਵਲ 'ਤੇ ਹੀ ਹੈ ਜਾਂ ਮੇਰੇ ਸਾਥੀ ਮਾੜੀ ਮੋਟੀ ਮਦਦ ਕਰ ਦਿੰਦੇ ਆ, ਕਿਸੇ ਹੋਰ ਵੱਡੀਆਂ ਵੱਡੀ ਸੰਸਥਾਵਾਂ ਹੋਣੀਆਂ ਕਿਸੇ ਨੇ ਨਹੀਂ। ਭਾਸ਼ਾ ਵਿਭਾਗ ਪਟਿਆਲਾ ਨੂੰ ਮੈਂ ਕਈ ਵਾਰ ਚਿੱਠੀਆਂ ਲਿਖ ਚੁੱਕਿਆ, ਚੰਡੀਗੜ੍ਹ ਵਾਲਿਆਂ ਨੂੰ ਵੀ ਲਿਖ ਚੁੱਕਿਆ, ਪਰ ਕੋਈ ਬੰਦੇ ਦੁੱਖ ਤਾਂ ਹੁੰਦਾ ਹੈਗਾ ਵੀ ਜਿਹੜੇ ਇਹ ਸੰਸਥਾਵਾਂ ਬਣੀਆਂ ਹੋਈਆਂ, ਹੁਣ ਜਿੱਦਾਂ ਭਾਸ਼ਾ ਵਿਭਾਗ ਪਟਿਆਲਾ ਹੈ, ਉਹ ਭਾਸ਼ਾ ਦਾ ਮਤਲਬ ਪੰਜਾਬੀ ਵਾਸਤੇ ਉਹ ਗੱਲ ਕਰਨੀ ਹੈਗੀ, ਉਹ ਕੁਛ ਵੀ ਨਹੀਂ ਕਰ ਸਕਦੇ।
ਜੀ, ਬਿਲਕੁਲ ਜੀ।
ਫਿਰ ਮਨ
ਪਰੰਤੂ ਆਪਣੇ ਤੌਰ ਤੇ ਉਹ ਬੜੇ ਵੱਡੇ ਕਾਰਜ ਕਰ ਰਹੇ ਨੇ, ਜਿਹੜੇ ਪੁਰਾਤਨ ਸੋਰਸਿਸ ਨੇ ਉਹ ਪੰਜਾਬੀ ਬੋਲੀ ਛਾਪ ਰਹੇ ਨੇ। ਇੱਕ ਨਹੀਂ ਅਨੇਕਾਂ ਵਿਦਵਾਨਾਂ ਦੀ ਕਿਤਾਬਾਂ ਛਾਪੀ ਜਾਂਦੀਆਂ ਭਾਸ਼ਾ ਵਿਭਾਗ ਦੇ ਵੱਲੋਂ।
ਅਤੇ ਸਾਨੂੰ ਤਾਂ ਇਹਦਾ ਰਿਸਪੌਂਸ ਨਹੀਂ ਮਿਲਿਆ। ਮੈਂ ਤਾਂ ਬੜੀਆਂ ਚਿੱਠੀਆਂ ਮਿਲ ਮਿਲੀਆਂ ਉਹਨਾਂ ਨੂੰ, ਲਿਖੀਆਂ, ਮਿਲੇ ਵੀ ਇੱਕ ਅੱਧੀ ਵਾਰੀ, ਨਹੀਂ ਕਦੇ ਮੈਨੂੰ ਤਾਂ ਹੁਣ ਰਿਸਪੌਂਸ ਨਹੀਂ ਮਿਲਿਆ। ਉਹ ਰਿਸਪੌਂਸ ਮਿਲਦਾ ਜਿਹੜੇ ਉਹਨਾਂ ਦੇ ਜ਼ਿਆਦਾ ਨੇੜੇ ਹੈ, ਉਹਨਾਂ ਨੂੰ ਜ਼ਿਆਦਾ ਟੱਚ 'ਚ ਰਹਿੰਦੇ, ਅਸੀਂ ਇੰਨਾ ਰਹਿ ਨਹੀਂ ਸਕਦੇ, ਦੂਰ ਹੈ ਅਸੀਂ, ਉਹਨਾਂ ਨੂੰ ਜ਼ਿਆਦਾ ਜਿਹੜਾ ਹੈ ਪ੍ਰੈਫਰੈਂਸ ਮਿਲਦੀ ਹੈ।
ਗੋਲ ਸਾਹਿਬ, ਤੁਸੀਂ ਵੀ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਕਨਵੀਨਰ ਹੋ, ਮੁਖੀ ਹੋ। ਕੀ ਕਦੀ ਕੋਈ ਹੋਰ ਸੁਸਾਇਟੀ ਨੇ, ਕਿਤੇ ਹੋਰ ਕਿਸੇ ਸਰਕਾਰਾਂ ਨੇ ਪਹੁੰਚ ਕੀਤੀ ਹੈ ਵੀ ਜਿਹੜਾ ਤੁਸੀਂ ਕਾਰਜ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇਸ ਕਾਰਜ ਨੂੰ ਹੋਰ ਵਧਾਓ?
ਨਹੀਂ, ਸਾਨੂੰ ਬਲਕਿ ਸਾਨੂੰ ਆਪ ਹੀ ਅਪਰੋਚ ਕਰਨੀ ਪੈਂਦੀ ਹੈ ਜੀ, ਸਰਕਾਰਾਂ ਤੱਕ ਵੀ ਅਪਰੋਚ ਕਰਨੀ ਪੈਂਦੀ ਆ, ਦੂਜੀਆਂ ਜੋ ਸਭਾਵਾਂ ਨੇ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਉਹਨਾਂ ਨੂੰ ਸਾਨੂੰ ਆਪ ਹੀ ਅਪਰੋਚ ਕਰਨੀ ਪੈਂਦੀ ਆ। ਹਾਂ, ਚੰਡੀਗੜ੍ਹ 'ਚ ਪੰਜਾਬੀ ਦੇ ਕਿਉਂਕਿ ਦਿਸ਼ਾ ਮਾੜੀ ਹੈ, ਤੇ ਇਸ ਕਰਕੇ ਕਈ ਸਭਾਵਾਂ ਕਈ ਕੰਮ ਕਰ ਰਹੀਆਂ, ਪੰਜਾਬੀ ਲਈ ਪ੍ਰਚਾਰ ਵੀ ਕਰਦੀਆਂ ਨੇ, ਉੱਥੇ ਮੰਗ ਵੀ ਕਰ ਰਹੀਆਂ ਨੇ ਕਿ ਚੰਡੀਗੜ੍ਹ ਦੇ ਵਿੱਚ ਜੋ ਪ੍ਰਸ਼ਾਸਨ ਹੈ ਉਹਦਾ ਕੰਮ ਪੰਜਾਬੀ ਵਿੱਚ ਹੋਵੇ, ਲੇਕਿਨ ਨਹੀਂ ਹੋ ਰਿਹਾ। ਲੇਕਿਨ ਫਿਰ ਵੀ ਅਸੀਂ ਆਪਣੇ ਉਪਰਾਲੇ ਜਾਰੀ ਰੱਖੇ ਹੋਏ ਨੇ ਤਾਂ ਕਿ ਵੱਧ ਤੋਂ ਵੱਧ ਅਸੀਂ ਜਿਹੜਾ ਪੰਜਾਬੀ ਦਾ ਪ੍ਰਸਾਰ ਕਰ ਸਕੀਏ। ਔਰ ਕਈ ਵਾਰ ਇਸ ਚੀਜ਼ ਦਾ ਦੁੱਖ ਵੀ ਲੱਗਦਾ ਹੈ ਕਿ ਜਦੋਂ ਅਸੀਂ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਅਫੀਸਰਾਂ ਨੂੰ ਮਿਲੀਦਾ ਹੈ ਤਾਂ ਉਹ ਕਹਿੰਦੇ ਸਾਨੂੰ ਪੰਜਾਬੀ ਦੇ ਬੱਚੇ ਨਹੀਂ ਮਿਲਦੇ। ਅਸੀਂ ਕਹੀਦਾ ਤੁਸੀਂ ਪੰਜਾਬੀ ਦੇ ਸਕੂਲਾਂ ਦੇ ਵਿੱਚ ਆਪਣੇ ਪੰਜਾਬੀ ਸਕੂਲ ਸ਼ੁਰੂ ਕਰੋ ਜਾਂ ਜਮਾਤਾਂ ਪੰਜਾਬੀ ਦੇ ਸੈਕਸ਼ਨ ਸ਼ੁਰੂ ਕਰੋ, ਤਾਂ ਉਹ ਇਹੀ ਜਵਾਬ ਦਿੰਦੇ ਨੇ ਕਿ ਸਾਨੂੰ ਪੰਜਾਬੀ ਦੇ ਬੱਚੇ ਨਹੀਂ ਮਿਲ ਰਹੇ। ਅਤੇ ਇਸ ਕਰਕੇ ਜਦੋਂ ਪੰਜਾਬੀ ਦੇ ਸਾਨੂੰ ਬੱਚੇ ਨਹੀਂ ਮਿਲ ਰਹੇ, ਉਹ ਉਹ ਵੀ ਗੱਲ ਸੱਚੀ ਆ ਕਿ ਅਸੀਂ ਪੰਜਾਬੀ ਦਾ ਸਕੂਲ ਕਿੱਦਾਂ ਸ਼ੁਰੂ ਕਰ ਦਾਂਗੇ। ਅਤੇ ਇਸ ਕਰਕੇ ਉਹ ਕਾਰਨ ਇਹੀ ਹੈ ਕਿ ਲੋਕ ਆਪ ਵੀ ਜ਼ਿੰਮੇਵਾਰ ਨੇ, ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ, ਉਹਨਾਂ ਨੂੰ ਕਹਿਣ ਕਿ ਅਸੀਂ ਪੰਜਾਬੀ ਦੇ ਕਲਾਸਾਂ ਦੇ ਸਕੂਲ ਤੱਕ ਸ਼ੁਰੂ ਕਰਨੇ ਨੇ, ਅਸੀਂ ਬੱਚੇ ਨੂੰ ਪੰਜਾਬੀ ਪੜ੍ਹਾ ਕੇ ਅਸੀਂ ਆਪਣੇ ਬੱਚੇ ਨੂੰ ਪੰਜਾਬੀ ਦੇ ਸਕੂਲ ਦਾਖਲਾ ਲਾਉਣਾ, ਅਸੀਂ ਬੱਚੇ ਨੂੰ ਜਿਹੜਾ ਜਿਹੜੀ ਘੱਟੋ ਘੱਟ ਜਿਹੜੀ ਸਾਡੀ ਮਦਰ ਟੰਗ ਆ ਜਾਂ ਸਾਡੀ ਫਸਟ ਲੈਂਗੁਏਜ ਆ ਉਹ ਪੰਜਾਬੀ ਰੱਖਣੀ ਆ।
ਬਿਲਕੁਲ। ਕੋਈ ਸਮਾਂ ਸੀ ਜਦੋਂ ਇੰਨੀ ਸਕੂਲਾਂ ਦੀ ਬਹੁਤਾਤ ਗਿਣਤੀ ਨਹੀਂ ਸੀ, ਉਦੋਂ ਕੇਵਲ ਤੇ ਕੇਵਲ ਧਰਮ ਸਥਾਨ ਹੀ ਵਿੱਦਿਆ ਦੇ ਕੇਂਦਰ ਹੁੰਦੇ ਸਨ।
ਹਾਂਜੀ, ਬਿਲਕੁਲ ਜੀ।
ਗੁਰਦੁਆਰਿਆਂ ਦੇ ਵਿਹੜਿਆਂ ਦੇ ਵਿੱਚ ਹੀ ਪੰਜਾਬੀ ਬੋਲੀ ਸਿਖਾਈ ਜਾਂਦੀ ਸੀਗੀ, ਧਾਰਮਿਕ ਗ੍ਰੰਥ ਪੜ੍ਹਾਏ ਜਾਂਦੇ ਸੀਗੇ। ਅੱਜ ਕੀ ਗੁਰੂ ਘਰ, ਕੀ ਉਹ ਗੁਰਦੁਆਰਾ ਸਾਹਿਬ ਆਪਣੀ ਭੂਮਿਕਾ ਨਿਭਾ ਰਹੇ ਨੇ?
ਨਹੀਂ, ਅਜਿਹਾ ਨਹੀਂ ਹੋ ਰਿਹਾ ਜੀ, ਕਿਉਂਕਿ ਉਹ ਜਦੋਂ ਸਮਾਂ ਸੀ ਨਾ ਜੀ, ਉਹ ਸਮਾਂ ਹੀ ਅਜਿਹਾ ਸੀ ਕਿ ਉਹਨਾਂ ਨੇ ਲੋਕਾਂ ਨੇ ਵਧੀਆ ਪ੍ਰਚਾਰ ਕੀਤਾ, ਉਹਨਾਂ ਨੇ ਸਾਡੀ ਸਾਨੂੰ ਸਮਝੀ ਸਾਡੀ ਮਾਤ ਭਾਸ਼ਾ ਦਾ ਨੂੰ ਪ੍ਰਚਾਰਨ ਦੇ ਵਾਸਤੇ ਵਧੀਆ ਮੁੱਢ ਬਣਿਆ ਉਹਨਾਂ ਨੇ। ਲੇਕਿਨ ਅੱਜ ਜੋ ਸਾਡੇ ਅਸੀਂ ਗੁਰਦੁਆਰਿਆਂ ਵਗੈਰਾ 'ਚ ਦੇਖਦੇ ਹਾਂ, ਉੱਥੇ ਰਾਜਨੀਤੀ ਜ਼ਿਆਦਾ ਵੜ ਗਈ ਆ, ਪੰਜਾਬੀ ਦੇ ਪ੍ਰਚਾਰ ਵੱਲ ਜਾਂ ਧਰਮ ਦੇ ਪ੍ਰਚਾਰ ਵੱਲ ਨਿਗਾਹ ਘੱਟ ਹੈ।
ਧਿਆਨ ਘੱਟ ਹੈ।
ਹਾਂਜੀ,
ਅੱਜ ਦੇ ਯੁੱਗ ਤੋਂ ਅਸੀਂ ਬਹੁਤ ਅੱਗੇ ਲੱਗ ਚੁੱਕੇ ਹਾਂ। ਪੁਰਾਤਨ ਸਮਾਂ ਸੀ ਜਦੋਂ ਗੁਰਦੁਆਰੇ ਦੇ ਵਿਹੜਿਆਂ ਦੇ ਵਿੱਚ ਫੱਟੀ ਤੇ ਇੱਕ ਓੰਕਾਰ ਲਿਖਾਇਆ ਜਾਂਦਾ ਸੀ, ਫੱਟੀ ਤੇ ਪੈਂਤੀ ਅੱਖਰੀ ਲਿਖਾਈ ਜਾਂਦੀ ਸੀ। ਅੱਜ ਇੰਨੇ ਅੱਗੇ ਵੱਧ ਚੁੱਕੇ ਹਾਂ, ਸਭ ਕੁਝ ਡਿਜੀਟਲ ਹੋ ਚੁੱਕਾ, ਕੰਪਿਊਟਰ ਆ ਚੁੱਕਾ, ਕਿ ਅੱਜ ਵੀ ਗੁਰੂ ਘਰਾਂ ਦੇ ਵਿੱਚ ਪੰਜਾਬੀ ਬੋਲੀ ਨੂੰ ਨਹੀਂ ਸਿਖਾਇਆ ਜਾ ਸਕਦਾ?
ਲਿਖਾਇਆ ਜਾ ਸਕਦਾ, ਹਿੰਮਤ ਦੀ ਲੋੜ ਹੈਗੀ। ਕੋਈ ਕਈ ਕਈ ਸਕੂ- ਜਿਹੜੇ ਹੈ ਗੁਰਦੁਆਰਿਆਂ ਦੇ ਵਿੱਚ ਨਾ ਛੁੱਟੀਆਂ ਦੇ ਵਿੱਚ ਕਲਾਸਾਂ ਲੱਗਦੀਆਂ ਅਤੇ ਪਰ ਇਹ ਬਹੁਤ ਉਹ ਨਹੀਂ ਹੈ ਕੁਛ।
ਬਕਾਇਦਾ ਕਲਾਸਾਂ ਲੱਗਦੀਆਂ ਨੇ, ਜਿਹੜਾ ਕੰਟੀਨਿਊ ਪ੍ਰੋਸੈਸ ਨਹੀਂ ਹੈ।
ਮੈਂ ਤਾਂ ਮੇਰਾ ਤਾਂ ਇੱਕੋ ਮਕਸਦ ਹੈ ਵੀ ਸਾਡੀ ਆਪਣੀ ਇੱਛਾ ਚਾਹੀਦੀ ਹੈ। ਦੇਖੋ, ਮੈਂ ਇੱਕ ਪਹਿਲਾਂ ਵੀ ਦੱਸਿਆ, ਮੈਂ ਆਪਣੇ ਚਾਰੇ ਬੱਚੇ ਪੰਜਾਬੀ ਪੜ੍ਹਾਈ ਹੈ। ਜੇ ਮੇਰੀ ਇੱਛਾ 'ਚ ਹੋਊਗੀ, ਇਹਨਾਂ ਦੀ ਇੱਛਾ ਹੋਊਗੀ, ਅਤੇ ਸਕੂਲ ਦੇ ਵਿੱਚ ਬੱਚੇ ਸਾਡੇ ਵੀ ਚੰਡੀਗੜ੍ਹ ਪੜ੍ਹੇ ਹੈ, ਪ੍ਰਬੰਧ ਹੈਗਾ, ਬੱਚੇ ਬਹੁਤ ਘੱਟ ਸੀ, ਪਰੰਤੂ ਅਸੀਂ ਨਹੀਂ ਹਿੰਮਤ ਕਰਦੇ, ਨਹੀਂ ਅਸੀਂ ਨਹੀਂ ਪੰਜਾਬੀ ਪੜ੍ਹਾਉਣੀ ਹੈ।
ਬਿਲਕੁਲ,
ਕਈ ਬੱਚਿਆਂ ਨੇ ਤਾਂ, ਕਈ ਪੇਰੈਂਟਸ ਨੇ ਜਦੋਂ ਨੌਕਰੀ ਵਾਸਤੇ ਪੰਜਾਬੀ ਲਈ ਨੌਕਰੀ ਮੰਗਦੇ ਵੀ ਦਸਵੀਂ ਚਾਹੀਦੀ ਹੈ, ਅਤੇ ਪ੍ਰਾਈਵੇਟ ਉਹਨਾਂ ਨੇ ਦਸਵੀਂ ਪਾਸ ਕਰਨ ਤੋਂ ਬਾਅਦ ਦੁਬਾਰਾ ਪੰਜਾਬੀ ਪਾਸ ਕਰੀ ਹਾਂ ਨੌਕਰੀ ਵਾਸਤੇ।
ਕੇਵਲ ਨੌਕਰੀ ਵਾਸਤੇ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਸੋਹਣੀ ਗੱਲ ਪ੍ਰਿੰਸੀਪਲ ਨਸੀਬ ਸੇਵਕ ਨੇ ਦੱਸੀ ਕਿ ਦਰਦ ਸਾਨੂੰ ਆਪ ਜਗਾਉਣਾ ਪਏਗਾ। ਜਿਹਦੇ ਸੀਨੇ 'ਚ ਦਰਦ ਜਾਗੇਗਾ ਪੰਜਾਬੀ ਬੋਲੀ ਪ੍ਰਤੀ, ਉਹੀ ਕਦਮ ਪੁੱਟ ਕੇ ਪੰਜਾਬੀ ਸਿੱਖੇਗਾ, ਪੰਜਾਬੀ ਬੋਲੇਗਾ ਤੇ ਪੰਜਾਬੀ ਦਾ ਪ੍ਰਚਾਰ ਕਰੇਗਾ। ਸੱਚਮੁੱਚ ਅੱਜ ਬੜੀ ਖੁਸ਼ੀ ਹੋਈ ਤੇ ਬੜਾ ਦੁੱਖ ਵੀ ਹੋਇਆ ਕਿ ਕਿੱਥੇ ਸਾਡੀ ਪੰਜਾਬੀ ਬੋਲੀ ਜਿਹੜੀ ਪੁਰਾਤਨ ਸ਼ਿੰਗਾਰ ਸੀ, ਅੱਜ ਉਹ ਕਿਵੇਂ ਸਾਡੇ ਘਰਾਂ 'ਚ ਅਲੋਪ ਹੋ ਰਹੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ, ਤੁਸੀਂ ਦੋਵੇਂ ਸ਼ਖਸੀਅਤਾਂ ਜਿੱਥੇ ਪੰਜਾਬੀ ਬੋਲੀ ਨੂੰ ਸਮਰਪਿਤ, ਤੁਹਾਡੀ ਕਲਮ ਚੱਲਦੀ ਰਹੇ, ਤੁਹਾਡੀ ਆਵਾਜ਼ ਜੱਗ ਵਿੱਚ ਇਸੇ ਤਰ੍ਹਾਂ ਸੁਣਾਈ ਦਿੰਦੀ ਰਹੇ। ਜਿਹੜਾ ਟੀਚਾ, ਜਿਹੜਾ ਟਾਰਗੇਟ ਲੈ ਕੇ ਤੁਸੀਂ ਚੱਲਿਓ ਕਿ ਘਰ ਘਰ ਵਿੱਚ ਪੰਜਾਬੀ ਬੋਲੀ ਦੀ ਗੱਲ ਹੋਵੇ, ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਟੀਚੇ ਪੂਰੇ ਹੋਣ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਪੰਜਾਬੀ ਬੋਲੀ ਨੂੰ ਸਮਰਪਿਤ ਇੱਕ ਖਾਸ ਪ੍ਰੋਗਰਾਮ Sanjh Vicharan Di. ਆਓ ਅਸੀਂ ਵੀ ਹਮਲਾ ਮਾਰੀਏ ਆਪਣੇ ਘਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਨਾਲ, ਆਪਣੇ ਆਲੇ ਦੁਆਲੇ ਪੰਜਾਬੀ ਮਾਂ ਬੋਲੀ ਵਿੱਚ ਗੱਲ ਕਰੀਏ, ਭਾਵੇਂ ਦੇਸ਼ 'ਚ ਬੈਠੇ ਹਾਂ ਤੇ ਭਾਵੇਂ ਵਿਦੇਸ਼ 'ਚ ਬੈਠੇ ਹਾਂ। ਜੇਕਰ ਅਸੀਂ ਆਪਣੀ ਮਾਂ ਬੋਲੀ 'ਚ ਗੱਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵਿਰਸਾ, ਆਪਣਾ ਇਤਿਹਾਸ ਤੇ ਆਪਣੇ ਧਾਰਮਿਕ ਗ੍ਰੰਥਾਂ ਦੇ ਨਾਲ ਜੁੜੇ ਰਵਾਂਗੇ। ਕਿਉਂਕਿ ਜਦੋਂ ਅਸੀਂ ਆਪਣੀ ਮਾਂ ਬੋਲੀ ਨੂੰ ਭੁਲਾ ਦਿੱਤਾ, ਆਪਣੀ ਮਾਂ ਬੋਲੀ ਨੂੰ ਵਿਸਾਰ ਦਿੱਤਾ, ਸ਼ਾਇਦ ਅਸੀਂ ਕਿਸੇ ਜੋਗੇ ਨਹੀਂ ਰਵਾਂਗੇ। ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਆਖੀ ਸੀ, ਜਦੋਂ ਅਸੀਂ ਆਪਣੀ ਵਿਰਾਸਤ ਤੋਂ ਮੂੰਹ ਮੋੜ ਦਿੰਦੇ ਹਾਂ, ਵਿਰਾਸਤ ਤਾਂ ਜਾਂਦਾ ਕੁਝ ਨਹੀਂ, ਤੇ ਜੇਕਰ ਜਿਸ ਦਿਨ ਵਿਰਾਸਤ ਨੇ ਸਾਡੇ ਤੋਂ ਮੂੰਹ ਮੋੜ ਲਿਆ ਤੇ ਸਾਡਾ ਰਹਿਣਾ ਕੁਝ। ਗੁਰੂ ਕਿਰਪਾ ਕਰੇ ਅਸੀਂ ਆਪਣੀ ਮਾਂ ਬੋਲੀ ਨੂੰ ਆਪਣੀ ਵਿਰਾਸਤ ਦਾ ਸ਼ਿੰਗਾਰ ਬਣਾਈਏ, ਆਪਣੇ ਘਰਾਂ ਦਾ ਸ਼ਿੰਗਾਰ ਬਣਾਈਏ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ।